ਗੱਲ ਕਰਦੇ ਹਾਂ ਮਾਂ ਬੋਲੀ ਪੰਜਾਬੀ ਦੀ, ਆਪਣੀ ਭਾਸ਼ਾ ਤੇ ਆਪਣੀ ਬੋਲੀ। ਖੈਰ, ਆਪਣੀ ਬੋਲੀ ਭਾਸ਼ਾ ਉੱਤੇ ਹਰੇਕ ਨੂੰ ਮਾਣ ਹੁੰਦਾ ਹੈ, ਪਰ ਵੱਡੀ ਗੱਲ ਉਦੋਂ ਬਣਦੀ ਹੈ ਜਦੋਂ ਕਿਸੇ ਮੁਲਕ ਦਾ ਜਿਹੜਾ ਪ੍ਰਧਾਨ ਮੰਤਰੀ ਉਸ ਭਾਸ਼ਾ ਨੂੰ ਮਾਣ ਤਾਣ ਦੇਵੇ, ਨਿਵਾਜੇ। ਕਹਿਣ ਦਾ ਭਾਵ ਗੱਲ ਕਰਦੇ ਹਾਂ 1991 ਦੀ। ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ Chandrashekhar ਹੋਰਾਂ ਨੇ ਪੰਜਾਬੀ ਮਾਂ ਬੋਲੀ, ਪੰਜਾਬੀ ਭਾਸ਼ਾ ਦੀ ਜਿਹੜੀ ਵਡਿਆਈ ਕੀਤੀ ਤੇ ਮਾਣ ਤਾਣ ਦਿੱਤਾ, ਕਾਮਨਾ ਕੀਤੀ, ਬਕਾਇਦਾ ਸੰਦੇਸ਼ ਵੀ ਪੰਜਾਬੀਆਂ ਨੂੰ ਭੇਜਿਆ, ਜਿਹੜਾ ਭਾਸ਼ਾ ਵਿਭਾਗ ਪੰਜਾਬ ਦੇ ਕੋਲ ਰਿਕਾਰਡ ਦੇ ਵਿੱਚ ਸ਼ਾਮਲ ਹੈ। ਖੈਰ, ਅਗਲੀ ਗੱਲ ਪੰਜਾਬ ਕੋਸ਼ ਤੇ ਪੰਜਾਬੀ ਵਿਸ਼ਵ ਕੋਸ਼, ਉਹ ਕਿਹੜੇ ਹੱਥਾਂ ਨੇ ਤਿਆਰ ਕਰਵਾਏ, ਕਿਹੜੇ ਸਨ ਉਹ ਪਹਿਲੇ ਉਹਦੇ ਮੁੱਖ ਸੰਪਾਦਕ, ਬੜੀ ਵੱਡੀ ਘਾਲਣਾ ਹੋਈ। ਕਹਿਣ ਦਾ ਭਾਵ ਕਿ ਉਹ ਸ਼ਖਸੀਅਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਭਾਸ਼ਾ ਵਿਭਾਗ ਦੇ ਸਾਬਕਾ ਡਾਇਰੈਕਟਰ ਸਰਦਾਰ ਰਛਪਾਲ ਸਿੰਘ ਗਿੱਲ, ਉਹਨਾਂ ਦੀ ਦੇਣ ਤੇ ਕੋਸ਼ਕਾਰੀ, ਕੋਸ਼ਾਂ ਦਾ ਕੀ ਮਤਲਬ ਹੈ, ਇਹ ਦੋਨੋਂ ਕੋਸ਼ ਕਿਵੇਂ ਤਿਆਰ ਹੋਏ, ਕਿਸ ਤਰ੍ਹਾਂ ਤਿਆਰ ਹੋਏ, ਇਹਦੇ ਇਰਦ ਗਿਰਦ ਬਹੁਤ ਕੁਛ। ਖੈਰ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਵਿਸ਼ਵ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਗੱਲ ਕਰਦੇ ਹਾਂ ਪੰਜਾਬੀ ਵਿਸ਼ਵ ਕੋਸ਼ ਤੇ ਪੰਜਾਬ ਕੋਸ਼, ਜਿਨ੍ਹਾਂ ਨੇ ਕਹਿਣ ਦਾ ਭਾਵ ਕਿ ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਦੇ ਵਿੱਚ ਇੱਕ ਯੁੱਗ ਪਲਟਿਆ। ਅੱਜ ਤੱਕ ਪੰਜਾਬੀ ਕੌਮ ਇਹਨਾਂ ਦੋ ਕੋਸ਼ਾਂ ਉੱਤੇ ਵੱਡੇ ਪੱਧਰ ਉੱਤੇ ਮਾਣ ਕਰ ਰਹੀ ਹੈ, ਭਾਵੇਂ ਕਿ ਬਹੁਤ ਸਾਰੇ ਕੋਸ਼ ਵੱਖ-ਵੱਖ ਸ਼ਖਸੀਅਤਾਂ ਨੇ ਦਿੱਤੇ। ਇਹਨਾਂ ਦੋਨਾਂ ਕੋਸ਼ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ ਹੈ, ਸਰਦਾਰ ਰਛਪਾਲ ਸਿੰਘ ਗਿੱਲ, ਜਿਨ੍ਹਾਂ ਦਾ ਪਿਛਲੇ ਦਿਨੀਂ ਜਿਹੜਾ ਹੈ ਕੈਨੇਡਾ ਸਨ, ਉੱਥੇ ਦੇਹਾਂਤ ਹੋਇਆ, ਸਰਧਾਂਜਲੀ ਸਮਾਗਮ ਹੋ ਨਿਬੜਿਆ ਤੇ ਜਿਹੜੀ ਉਹਨਾਂ ਦੀ ਯਾਦ ਪਿੱਛੇ ਰਹੀ ਹੈ ਭਾਸ਼ਾ ਵਿਭਾਗ ਨਾਲ ਜੁੜੀ, ਕਿ ਕਿਵੇਂ ਉਹ ਲੰਮਾ ਸਮਾਂ ਭਾਸ਼ਾ ਵਿਭਾਗ ਦੇ ਵਿੱਚ ਘਾਲਣਾ ਘਾਲਦੇ ਰਹੇ। ਪੰਜਾਬੀ ਸਪਤਾਹ ਜਦੋਂ ਪਹਿਲੀ ਵਾਰ ਮਨਾਇਆ ਗਿਆ, ਜਿਹੜਾ ਪਹਿਲਾ ਪੰਜਾਬੀ ਸਪਤਾਹ ਦਾ ਸੋਵੀਨਰ ਸੀ, ਉਹਦੇ ਵੀ ਉਹ ਮੁੱਖ ਸੰਪਾਦਕ ਸਨ। ਖੈਰ, ਉਸ ਵੇਲੇ ਦੇ ਪ੍ਰਧਾਨ ਮੰਤਰੀ Chandrashekhar ਨੇ ਉਦੋਂ ਪੰਜਾਬੀ ਦੀ ਕਾਮਨਾ ਕੀਤੀ ਸੀ ਤੇ ਪੰਜਾਬੀ ਸਪਤਾਹ ਸੋਵੀਨਰ ਉੱਤੇ ਆਪਣਾ ਸੰਦੇਸ਼ ਪੰਜਾਬੀਆਂ ਦੇ ਨਾਂ ਜਾਰੀ ਕੀਤਾ ਸੀ। ਡਾਕਟਰ ਸਾਹਿਬ, ਕਿਹੜੀ ਕਿਹੜੀ ਦੇਣ ਰਹੀ ਰਛਪਾਲ ਸਿੰਘ ਗਿੱਲ ਦੀ ਤੇ ਕਿਵੇਂ ਇਹ ਦੋ ਕੋਸ਼ਾਂ ਦਾ ਆਪਾਂ ਜ਼ਿਕਰ ਕਰਦੇ ਹਾਂ, ਪੰਜਾਬ ਕੋਸ਼ ਤੇ ਪੰਜਾਬੀ ਵਿਸ਼ਵ ਕੋਸ਼ ਦਾ, ਉਹਨਾਂ ਦੇ ਹੱਥੀਂ ਤਿਆਰ ਹੋਇਆ ਅਜਿਹਾ ਸਾਰਾ ਇਹ ਪ੍ਰੋਜੈਕਟ, ਤੇ ਇਸ ਪ੍ਰੋਜੈਕਟ ਦੇ ਵਿੱਚ ਜਿਹੜਾ ਇੱਕ ਵੱਡਾ ਨਾਂ ਰਿਹਾ ਜਾਂ ਕਹਿ ਸਕਦੇ ਹਾਂ ਕਿ ਵੱਜਿਆ, ਉਹ ਸਰਦਾਰ ਰਛਪਾਲ ਸਿੰਘ ਗਿੱਲ, ਜਿਨ੍ਹਾਂ ਨੂੰ ਹੁਣ ਆਪਾਂ ਸਵਰਗੀ ਰਛਪਾਲ ਸਿੰਘ ਗਿੱਲ ਦੇ ਤੌਰ ਤੇ ਯਾਦ ਕਰ ਰਹੇ ਹਾਂ। ਜੀ ਡਾਕਟਰ ਸਾਹਿਬ।
ਆ ਭਿੰਡਰ ਸਾਹਿਬ, ਜਿਵੇਂ ਕਿ ਗੁਰਬਾਣੀ ਦਾ ਮਹਾਂਵਾਕ ਹੈ, ਰਾਣਾ ਰਾਉ ਨਾ ਕੋ ਰਹੇ ਰੰਗ ਨ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ, ਦੇ ਮਹਾਂਵਾਕ ਅਨੁਸਾਰ ਭਾਸ਼ਾ ਵਿਭਾਗ ਦੇ ਸਾਬਕਾ ਡਾਇਰੈਕਟਰ ਸਰਦਾਰ ਰਛਪਾਲ ਸਿੰਘ ਗਿੱਲ ਪਿਛਲੀ 2 ਜੂਨ ਨੂੰ ਸਵਰਗਵਾਸ ਹੋਏ ਤੇ ਉਹਨਾਂ ਦੀ ਭਾਸ਼ਾ ਵਿਭਾਗ ਕੋਸ਼, ਵਿਸ਼ਵ ਕੋਸ਼, ਪੰਜਾਬ ਕੋਸ਼ ਤੇ ਹੋਰ ਕਾਰਜਾਂ ਦੇ ਵਿੱਚ ਬਹੁਤ ਵੱਡੀ ਦੇਣ ਹੈ। ਉਹ ਬੇਸ਼ੱਕ ਨਿਰਸੰਦੇਹ ਇਹ ਵੀ ਮੈਂ ਥੋੜ੍ਹਾ ਜਿਹਾ ਉਹਨਾਂ ਦੇ ਜੀਵਨ 'ਤੇ ਝਾਤ ਮਾਰਦੇ ਹਾਂ ਤੇ 8 ਮਈ 1946 ਨੂੰ ਉਹ ਲਾਇਲਪੁਰ ਦੇ ਵਿੱਚ ਪੈਦਾ ਹੋਏ ਸਨ ਤੇ ਉਹਨਾਂ ਨੇ ਗ੍ਰੈਜੂਏਸ਼ਨ ਗੌਰਮੈਂਟ ਕਾਲਜ ਮਲੇਰਕੋਟਲਾ ਤੋਂ ਕੀਤੀ, MA geography Punjab university ਤੋਂ ਅਤੇ MA English Punjabi university ਤੋਂ ਕਰਕੇ ਉਹ ਕੁਝ ਸਮਾਂ ਟਾਂਡਾ, ਉਰਮੜ ਅਤੇ ਰੋਪੜ ਦੇ ਕਾਲਜਾਂ ਵਿੱਚ ਵੀ ਉਹਨਾਂ ਨੇ ਪੜ੍ਹਾਇਆ। ਫਿਰ ਉਸ ਤੋਂ ਬਾਅਦ 1975 ਦੇ ਵਿੱਚ ਉਹ ਭਾਸ਼ਾ ਵਿਭਾਗ ਦੇ ਵਿੱਚ ਬਤੌਰ ਸਬਜੈਕਟ ਐਕਸਪਰਟ ਜੀਓਗ੍ਰਾਫੀ ਦੇ ਸ਼ਾਮਲ ਹੋ ਗਏ ਵਿਸ਼ਵਕੋਸ਼ ਪ੍ਰੋਜੈਕਟ ਦੇ ਵਿੱਚ ਤੇ 2 ਸਾਲਾਂ ਬਾਅਦ 1977 ਦੇ ਵਿੱਚ ਉਹ ਸਮਾਜ ਵਿਗਿਆਨ ਵਿਭਾਗ ਦੇ ਸੰਪਾਦਕ ਬਣ ਗਏ, ਐਜ ਅਸਿਸਟੈਂਟ ਡਾਇਰੈਕਟਰ ਪ੍ਰਮੋਟ ਹੋ ਗਏ ਨਵੇਂ ਤੌਰ 'ਤੇ। ਉਸ ਤੋਂ ਬਾਅਦ ਉਹ ਭਾਸ਼ਾ ਵਿਭਾਗ ਦੇ ਵਿੱਚ ਉਹਨਾਂ ਨੇ ਜਿਹੜੀਆਂ ਕਿ ਪਿਛਲੇ ਸਮੇਂ ਦੀਆਂ ਭਾਸ਼ਾ ਵਿਭਾਗ ਦੀਆਂ ਬਹੁਤ ਵੱਡੀ ਦੇਣ ਹੈ, ਖਾਸ ਤੌਰ 'ਤੇ ਕੋਸ਼ ਦੇ ਉੱਪਰ। ਕੋਸ਼ ਵੀ ਮੈਂ ਕੋਸ਼ ਬਾਰੇ ਦੱਸਦੇ ਹਾਂ ਤਾਂ ਕੋਸ਼ ਨੂੰ ਵਿਦਵਾਨਾਂ ਨੇ 5 ਪ੍ਰਕਾਰ ਦੇ ਮੰਨਿਆ: ਸ਼ਬਦ ਕੋਸ਼, ਗਿਆਨ ਕੋਸ਼, ਮੁਹਾਵਰਾ ਕੋਸ਼, ਅਖਾਣ ਕੋਸ਼ ਅਤੇ ਵੱਖੋ ਵੱਖਰੇ ਸਬਜੈਕਟਾਂ ਦੀਆਂ ਸ਼ਬਦਾਵਲੀਆਂ। ਇਸ ਕੰਮ ਦੇ ਵਿੱਚ ਭਾਸ਼ਾ ਵਿਭਾਗ ਦਾ ਕੋਈ ਵੀ ਸਾਨੀ ਨਹੀਂ, ਕਿਸੇ ਯੂਨੀਵਰਸਿਟੀ ਤੋਂ ਵੀ ਨਹੀਂ ਇੰਨਾ ਕੰਮ ਹੋਇਆ ਜਿੰਨਾ ਭਾਸ਼ਾ ਵਿਭਾਗ ਨੇ ਕੀਤਾ। ਇਹ ਬਹੁਤ ਵੱਡਾ ਮਾਸਟਰਪੀਸ। ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ ਦਾ, ਉਹ ਵੀ ਜਿੰਨੇ ਐਡੀਸ਼ਨ ਛਾਪੇ ਗਏ ਨੇ ਭਾਸ਼ਾ ਵਿਭਾਗ ਨੇ 8-9 ਐਡੀਸ਼ਨ ਛਾਪ ਕੇ ਆਪਣੀ ਇੱਕ ਕੀਰਤੀਮਾਨ ਸਥਾਪਿਤ ਕੀਤਾ। ਸਰਦਾਰ ਰਛਪਾਲ ਸਿੰਘ ਗਿੱਲ ਹੋਣਾ ਨੇ ਜਿਹੜਾ ਕਿ ਪੰਜਾਬੀ ਵਿਸ਼ਵ ਕੋਸ਼ ਦਾ ਪ੍ਰੋਜੈਕਟ ਸੀ, ਜਿਹੜਾ ਕਿ ਐਨਸਾਈਕਲੋਪੀਡੀਆ ਦੀ ਤਰਜ਼ ਦੇ ਉੱਪਰ ਆਧੁਨਿਕ ਢੰਗ ਦੇ ਮੁਤਾਬਕ ਤਿਆਰ ਕੀਤਾ ਜਾਣਾ ਸੀ, ਉਸ ਦੇ ਵਿੱਚ ਉਹਨਾਂ ਨੇ ਮੁੱਢ ਤੋਂ ਹੀ ਯੋਗਦਾਨ ਪਾਇਆ ਤੇ ਐਜ ਸੰਪਾਦਕ ਫਿਰ ਉਹ 1995 ਦੇ ਵਿੱਚ ਇਸ ਦੇ ਹੌਲੀ ਹੌਲੀ ਮੁੱਖ ਸੰਪਾਦਕ ਬਣ ਗਏ। ਇਸ ਨੂੰ ਤਿਆਰ ਕਰਨ ਦੇ ਵਿੱਚ ਇਹਦੀਆਂ ਪਹਿਲਾਂ ਪ੍ਰੋਜੈਕਟ ਦੀਆਂ 25 ਜਿਲਦਾਂ ਦੇ ਵਿੱਚ ਇਹਦਾ ਰੂਪਰੇਖਾ ਲਿਖੀ ਗਈ ਸੀ, ਪਰੰਤੂ ਕਿਉਂਕਿ ਕੋਸ਼ ਦਾ ਫਿਰ ਇਹ 15 ਜਿਲਦਾਂ ਦੇ ਵਿੱਚ ਇਹ ਤਿਆਰ ਹੋਇਆ। ਇਹਦੀਆਂ ਵੱਖੋ ਵੱਖਰੀਆਂ ਜਿਲਦਾਂ ਅੱਖਰ ਕ੍ਰਮ ਦੇ ਅਨੁਸਾਰ ਇਹਦੀਆਂ ਜਿਲਦਾਂ ਤਿਆਰ ਕੀਤੀਆਂ ਗਈਆਂ ਨੇ। ਇਹਦੇ ਵਿੱਚ ਹਿਸਟਰੀ, ਇਤਿਹਾਸ, ਗਿਆਨ, ਵਿਗਿਆਨ, ਹਰੇਕ ਸ਼ਬਦ ਨੇ ਹਰੇਕ ਵਿਸ਼ੇ ਦੇ ਉੱਪਰ ਵੱਡੇ ਮਾਹਰ ਵਿਦਵਾਨਾਂ ਤੋਂ, ਵੱਡੇ ਵੱਡੇ ਵਿਦਵਾਨ ਜਿਹੜੇ ਕਿ ਆਮ ਵਿਦਵਾਨ ਨਹੀਂ ਸੀ, ਵੱਡੇ ਵਿਦਵਾਨਾਂ ਤੋਂ ਜਿਨ੍ਹਾਂ ਦੀ ਅਥਾਰਟੀ ਸੀ, ਪ੍ਰਮਾਣਿਕ ਐਂਟਰੀਆਂ ਲਿਖਾ ਕੇ ਉਹਨਾਂ ਨੂੰ ਤਿਆਰ ਕੀਤਾ ਤੇ ਉਹਨਾਂ ਨੂੰ ਪ੍ਰਕਾਸ਼ਿਤ ਕਰਾਇਆ। ਇਹ ਸਰਦਾਰ ਰਛਪਾਲ ਸਿੰਘ ਗਿੱਲ ਦੀ ਜਿਹੜੀ ਲਗਨ, ਦੇਣ ਤੇ ਪੂਰੀ ਉਹਨਾਂ ਦੀ ਸਮਰਪਣ ਭਾਵਨਾ ਸੀ, ਉਹ ਇਸ ਕੋਸ਼ ਦੇ ਪ੍ਰਤੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਇਸ ਨੂੰ ਲੀਹਾਂ ਦੇ ਉੱਪਰ ਲਿਆਉਣ।
ਕਿਉਂਕਿ ਭਾਸ਼ਾ ਵਿਭਾਗ ਦਾ ਬਹੁਤ ਵੱਡਾ ਯੋਗਦਾਨ ਹੈ ਨਿਰਸੰਦੇਹ। ਫਿਰ ਕਈ ਵਾਰ ਜਿਵੇਂ ਕਿ ਉਤਰਾਅ ਚੜ੍ਹਾਅ ਆਉਂਦੇ ਨੇ, ਇੱਕ ਵਾਰ ਬਿਲਕੁਲ ਥੱਲੇ ਚਲਿਆ ਗਿਆ ਸੀ, ਫਿਰ ਉੱਪਰ ਉੱਠਿਆ। ਉਹ ਇਹ ਜਦੋਂ ਗਿੱਲ ਸਾਹਿਬ ਹੋਣੀ ਆਏ ਤਾਂ ਫਿਰ ਭਾਸ਼ਾ ਵਿਭਾਗ ਦਾ ਫਿਰ ਵੀ ਪੁਨਰਉੱਥਾਨ ਹੋਇਆ ਸੀ ਤੇ ਉਦੋਂ ਇਹ ਨਵੀਆਂ ਬੁਲੰਦੀਆਂ ਨੂੰ ਛੂਹਣ ਲੱਗਿਆ ਸੀ ਤੇ ਭਾਸ਼ਾ ਵਿਭਾਗ ਦੇ ਵਿੱਚੋਂ ਬਹੁਤ ਅੱਛੇ ਕਾਰਜ ਹੋਏ। ਭਾਸ਼ਾ ਵਿਭਾਗ ਦਾ ਜੇ ਦੇਖਿਆ ਜਾਵੇ ਤਾਂ ਜਿਹੜਾ ਭਾਸ਼ਾ ਭਵਨ ਹੈ ਉਹ ਵੀ ਇਹਨਾਂ ਦੇ ਸਮੇਂ ਦੇ ਵਿੱਚ ਹੀ ਨਿਰਮਾਣ ਹੋਇਆ ਸੀਗਾ ਤੇ ਬੇਸ਼ੱਕ ਉਹਦੇ ਵਿੱਚ ਸਾਰਾ ਸਟਾਫ ਤੇ ਹੋਰ ਅਧਿਕਾਰੀ ਦੇ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀ, ਕਿਉਂਕਿ ਪਹਿਲਾ ਭਾਸ਼ਾ ਵਿਭਾਗ ਦੋ ਤਿੰਨ ਜਗ੍ਹਾ ਦੇ ਉੱਪਰ ਖਿਲਰਿਆ ਹੋਇਆ ਸੀ, ਕਿਲ੍ਹੇ ਦੇ ਵਿੱਚ ਸੀ ਅਤੇ ਸੈਂਟਰਲ ਲਾਇਬ੍ਰੇਰੀ ਦੇ ਵਿੱਚ ਸੀਗਾ ਤੇ ਤੀਸਰਾ ਢਿੱਲੋਂ ਮਾਰਗ ਦੇ ਉੱਪਰ ਹੁੰਦਾ ਸੀ ਇਹਦਾ ਕੁਛ ਸੈਕਸ਼ਨ, ਤੇ ਜਿਹੜਾ ਵਿਸ਼ਵ ਕੋਸ਼ ਦਾ ਪ੍ਰੋਜੈਕਟ ਸੀ ਇਹ ਸੈਂਟਰਲ ਲਾਇਬ੍ਰੇਰੀ ਦੇ ਵਿੱਚ ਕਾਫੀ ਲੰਬਾ ਸਮਾਂ ਰਿਹਾ ਤੇ ਜਦੋਂ ਇਹਨਾਂ ਦੀ ਆਪਣੀ ਬਿਲਡਿੰਗ ਤਿਆਰ ਹੋ ਗਈ ਤਾਂ ਉਹ ਫਿਰ ਇੱਥੇ ਵਿਸ਼ਵ ਕੋਸ਼ ਪ੍ਰੋਜੈਕਟ ਸਾਰਾ ਇੱਥੇ ਆਇਆ। ਵਿਸ਼ਵ ਕੋਸ਼ ਦੀਆਂ ਵੱਖਰੀਆਂ ਨੇ ਤੇ ਵੱਖਰਾ ਇਹਦਾ ਅਮਲਾ ਫੈਲਾ, ਕਾਫੀ ਵੱਡਾ ਅਮਲਾ ਫੈਲਾ ਸੀ, ਹੁਣ ਵੀ ਹੈ ਤੇ ਇਹਦੀਆਂ ਜਿਲਦਾਂ ਨੂੰ ਨਵੇਂ ਤੌਰ ਤੇ ਵੀ ਸੋਧਿਆ ਵੀ ਜਾ ਰਿਹਾ ਤੇ ਜਿਹੜੀਆਂ ਪੁਰਾਣੀਆਂ ਜਿਲਦਾਂ ਤਿਆਰ ਹੋ ਗਈਆਂ ਸੀ ਉਹਨਾਂ ਨੂੰ ਪ੍ਰਕਾਸ਼ਿਤ ਕੀਤਾ ਜਾਂਦਾ। ਗਿੱਲ ਸਾਹਿਬ ਨੇ ਦੂਸਰਾ ਜਿਹੜਾ ਵੱਡਾ ਪੰਜਾਬ ਕੋਸ਼ ਸੀ ਉਹਦੇ ਵੀ ਇਹ ਮੁੱਖ ਸੰਪਾਦਕ ਸਨ।
ਹੂੰ
ਪੰਜਾਬ ਕੋਸ਼ ਦੋ ਜਿਲਦਾਂ ਦੇ ਵਿੱਚ ਪ੍ਰਕਾਸ਼ਿਤ ਹੋਇਆ, ਜਿਹੜਾ ਕਿ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਨੇ ਇਹ ਰਿਲੀਜ਼ ਕੀਤਾ ਸੀ। ਇਹ ਵੀ ਬਹੁਤ ਵੱਡਾ ਗ੍ਰੰਥ ਹੈ, ਇੱਕ ਮਹਾਨ ਕੋਸ਼ ਦੀ ਤਰ੍ਹਾਂ। ਇਹਦੇ ਵੀ 900-900 ਪੰਨਿਆਂ ਦੇ ਕਰੀਬ ਇਹਦੇ ਪੰਨੇ ਹੈਗੇ ਆ। ਏਡੇ ਵੱਡੇ ਗ੍ਰੰਥ ਇਹ ਇਸ ਤਰ੍ਹਾਂ ਤਿਆਰ ਕਰਨੇ, ਐਂਟਰੀਆਂ ਤਿਆਰ ਕਰਨੀਆਂ, ਉਹਦੀ ਪ੍ਰਮਾਣਿਕਤਾ ਨੂੰ ਬਰਕਰਾਰ ਰੱਖਣਾ, ਉਸਦੇ ਬਾਕਾਇਦਾ ਬੋਰਡ ਲਗਾਉਣੇ ਤੇ ਸ਼ਬਦਾਂ ਦੇ ਜੇ ਜੋ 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 ਵੀ ਇਹਦੇ ਵਿੱਚ ਐਂਟਰੀ ਹੈ ਉਸ ਦੇ ਸੰਬੰਧ ਦੇ ਵਿੱਚ ਬਾਕਾਇਦਾ ਡਿਸਕਸ਼ਨ ਹੁੰਦੀ ਸੀ, ਬਾਕਾਇਦਾ ਤੌਰ ਤੇ ਉਹਦੇ ਉੱਪਰ ਬੋਰਡ ਲੱਗਦੇ ਸਨ, ਫਿਰ ਇਹਦੀ ਪ੍ਰਮਾਣਿਕਤਾ ਬਣਾਈ ਜਾਂਦੀ ਸੀ, ਤਦ ਇਹ ਕੋਸ਼ ਤਿਆਰ ਹੁੰਦੇ ਨੇ। ਕੋਸ਼ ਤਿਆਰ ਕਰਨ ਦੇ ਉੱਪਰ ਬਹੁਤ ਵੱਡਾ ਜ਼ੋਰ ਲੱਗਦਾ ਤੇ ਬੜੀ ਲਗਨ ਵੀ ਚਾਹੀਦੀ।
ਹੂੰ
ਇਹੀ ਕਾਰਨ ਮੈਂ ਜਿਵੇਂ ਕਹਿ ਰਿਹਾ ਵੀ ਭਾਸ਼ਾ ਵਿਭਾਗ ਦਾ ਕੋਸ਼ਕਾਰੀ ਜਾਂ ਕੋਸ਼ਾਂ ਦੇ ਵਿੱਚ ਭਾਸ਼ਾ ਵਿਭਾਗ ਦੇ ਮੁਕਾਬਲੇ ਤੇ ਕਿਸੇ ਹੋਰ ਅਦਾਰੇ ਵੱਲੋਂ ਕਾਰਜ ਨਹੀਂ ਹੋਇਆ। ਜਿਹੜਾ ਕਿ ਸ਼ਬਦ ਕੋਸ਼ ਹੈ, ਜੇ ਆਪਾਂ ਦੇਖੀਏ ਜਿਹੜਾ 3 ਜਿਲਦ 6 ਜਿਲਦਾਂ ਦੇ ਵਿੱਚ ਪੰਜਾਬੀ ਪੰਜਾਬੀ ਕੋਸ਼ ਤਿਆਰ ਹੋਇਆ, ਉਹਦੇ ਮੁਕਾਬਲੇ ਦਾ ਕਿਸੇ ਵੀ ਅਥਾਰਟੀ ਵੱਲੋਂ ਹਾਲੇ ਤੱਕ ਕੋਈ ਸ਼ਬਦ ਕੋਸ਼ ਤਿਆਰ ਨਹੀਂ ਹੋਇਆ। ਉਹ ਵੀ ਆਪਣੇ ਆਪ ਦੀ ਇੱਕ ਲਾਮਿਸਾਲ ਚੀਜ਼ ਹੈ ਭਾਸ਼ਾ ਵਿਭਾਗ।
ਹੂੰ
ਤੇ ਸਰਦਾਰ ਰਛਪਾਲ ਸਿੰਘ ਤਕਨੀਕੀ ਪੱਖ ਦੇ ਉੱਪਰੋਂ ਵੀ ਤੇ ਪ੍ਰਸ਼ਾਸਨਿਕ ਪੱਖ ਦੇ ਉੱਪਰ ਵੀ ਬੜੇ ਇੱਕ ਨਫੀਸ ਕਿਸਮ ਦੇ ਇਨਸਾਨ ਸਨ ਤੇ ਜਿਹੜੇ ਕਿ ਹਰ ਅਦਾਰੇ ਨਾਲ, ਹਰ ਵਿਅਕਤੀ ਨਾਲ, ਹਰ ਅਫਸਰ ਤੇ ਮੁਲਾਜ਼ਮ, ਈਵਨ ਕਿ ਜਿਹੜੇ ਕਿ ਆਪਣੇ ਸਬੋਰਡੀਨੇਟ ਸਟਾਫ ਸੀ ਜਾਂ ਕਲਾਸ 4 ਤੱਕ ਦੇ ਜੋ ਵੀ ਵਰਕਰ ਸਨ, ਸਭ ਦੇ ਨਾਲ ਪ੍ਰੇਮ ਦੇ ਨਾਲ ਗੱਲ ਕਰਦੇ ਸਨ। ਹਰੇਕ ਦੀ ਨਿੱਜੀ ਜਿਹੜੀ ਕੋਈ ਜੇ ਕੋਈ ਤਕਲੀਫ ਹੁੰਦੀ ਸੀ, ਦੁੱਖ ਤਕਲੀਫ, ਉਹਦੇ ਪ੍ਰਤੀ ਵੀ ਉਹ ਪੂਰੀ ਸੰਵੇਦਨਾ ਰੱਖਦੇ ਸਨ। ਅਜਿਹੇ ਨਫੀਸ ਇਨਸਾਨ ਦਾ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੁਖਦਾਈ ਘਟਨਾ ਵੀ ਹੈ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਕੋਸ਼ਕਾਰੀ ਦੀ। ਕੋਸ਼ ਮੋਟੇ ਤੌਰ ਤੇ ਆਪਾਂ ਕੋਸ਼ ਦਾ ਕੀ ਅਰਥ ਰੱਖਦੇ ਹਾਂ, ਮਤਲਬ ਪੰਜਾਬੀ ਦੇ ਵਿੱਚ ਜੇ ਪੂਰੀ ਤਰ੍ਹਾਂ ਇਹਨੂੰ ਉਹ ਕਰਨਾ ਹੋਵੇ?
ਭਿੰਡਰ ਸਾਹਿਬ, ਦੇਖੋ, ਜਿਹੜਾ ਪੰਜਾਬ ਕੋਸ਼ ਹੈ, ਇਹਦੇ ਵਿੱਚ ਪੰਜਾਬ ਦੇ ਇਤਿਹਾਸ ਬਾਰੇ, ਪੰਜਾਬ ਦੀ ਸੱਭਿਆਚਾਰ ਬਾਰੇ, ਪੰਜਾਬ ਦੀ ਰਾਜਨੀਤੀ ਬਾਰੇ, ਪੰਜਾਬ ਦੀ ਭਾਸ਼ਾ ਬਾਰੇ, ਪੰਜਾਬ ਦੇ ਹਰੇਕ ਖੇਤਰ ਬਾਰੇ, ਜੋਗ੍ਰਾਫੀ ਬਾਰੇ ਵੀ। ਇਹਦੇ ਵਿੱਚ ਇੱਕ ਹੋਰ ਵੀ ਜਿਹੜੀ ਪੰਜਾਬ ਕੋਸ਼ ਦੀ ਗੱਲ ਦੱਸਦਾ, ਇਹਦੇ 70 ਪੇਜ ਦੇ ਉੱਪਰ ਇੱਕ ਪੰਜਾਬ ਦਾ ਨਕਸ਼ਾ ਲੱਗਿਆ ਹੋਇਆ, ਜਿਹੜੇ ਵਿੱਚ ਪੁਰਾਣਾ ਪੰਜਾਬ ਤੇ ਹੁਣ ਦਾ ਪੰਜਾਬ, ਜਿਹੜਾ ਕਿ ਅਥੈਂਟੀਕੇਟਡ ਹੈ, ਜਿਹਦੇ ਇਹਨਾਂ ਨੇ ਕਾਪੀਰਾਈਟ ਪੂਰੀ ਤਰ੍ਹਾਂ ਪੰਜਾਬ ਸਰਕਾਰ ਤੇ ਸਰਕਾਰਾਂ ਤੋਂ ਪ੍ਰਾਪਤ ਕਰਕੇ।
ਇਹ ਪੰਜਾਬ ਕੋਸ਼ ਦੇ ਵਿੱਚ, ਪੰਜਾਬ ਕੋਸ਼ ਦੇ ਵਿੱਚ ਉਹ ਨਕਸ਼ਾ ਲੱਗਾ ਹੋਇਆ ਸਾਂਝੇ ਪੰਜਾਬ ਦਾ।
ਹਾਂਜੀ, ਪੰਜਾਬ ਕੋਸ਼ ਦੇ ਅਸਤਰ ਪੇਜ ਤੇ, ਮੈਂ ਉਹ ਤੁਹਾਨੂੰ ਸ਼ਾਇਦ ਕਾਪੀ ਭੇਜੀ ਵੀ ਹੈ, ਦੇਖਣਾ, ਉਹਦੇ ਵਿੱਚ ਇਹ ਲੱਗਿਆ ਹੋਇਆ ਜਿਹੜਾ ਪੁਰਾਣਾ ਪੰਜਾਬ ਤੇ ਅਜੋਕਾ ਪੰਜਾਬ।
ਹੂੰ ਹੂੰ ਜੀ ਜੀ
ਤੇ ਉਸ ਤੋਂ ਬਾਅਦ ਜਿਹੜਾ ਕਿ ਪੰਜਾਬ ਦਾ ਚੌਹੱਦਾ ਸਾਰੇ ਪਾਸੇ ਇਹਨਾਂ ਨੇ ਪੂਰੀ ਉਹ ਡੀਮਾਰਕੇਸ਼ਨ ਪੂਰੀ ਤਰ੍ਹਾਂ ਕੀਤੀ ਹੈ।
ਹੂੰ ਹੂੰ ਹੂੰ
ਉਹ ਇਹ ਅਜਿਹਾ ਕੰਮ ਵੀ ਲੱਗਣ ਵਾਲਾ, ਇਹਨਾਂ ਨੇ ਸੰਬੰਧਿਤ ਅਦਾਰਿਆਂ ਤੋਂ ਪੂਰੀ ਤਰ੍ਹਾਂ ਉਹਨਾਂ ਦਾ ਸਹਿਯੋਗ ਲੈ ਕੇ ਇਸ ਪ੍ਰੋਜੈਕਟ ਨੂੰ ਸਿਰੇ ਚਾੜਿਆ ਸੀ। ਇਹਦੇ ਵਿੱਚ ਹੋਰ ਜਿਹੜੀਆਂ ਵੀ ਹੈਗੀਆਂ, ਇਹ ਨਹੀਂ ਹੈ ਵੀ ਇੱਕ ਉਲਾਰ ਹੋ ਜਾਣਾ, ਜਿਸ ਤਰ੍ਹਾਂ ਕਿ ਕਈ ਵਾਰ ਨਾ ਸਾਹਿਤਕਾਰ ਵੀ ਜਾਂ ਵਿਗਿਆਨੀ ਵੀ ਜਾਂ ਇਤਿਹਾਸਕਾਰ ਵੀ ਉਲਾਰ ਹੋ ਕੇ ਕਰ ਜਾਂਦੇ ਨੇ, ਪਰੰਤੂ ਇੱਕ ਬੈਲੈਂਸ ਤੌਰ ਤੇ ਆਪਣੇ ਇਹ ਕੋਸ਼ ਨੂੰ ਤਿਆਰ ਕੀਤਾ ਗਿਆ।
ਕੋਸ਼ ਡਾਕਟਰ ਸਾਹਿਬ ਜੀ
ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਭਾਵਨਾ ਨਹੀਂ ਰੱਖੀ।
ਹੂੰ ਹੂੰ ਕਹਿੰਦਾ ਭਾਵ ਕਿ ਇੱਕ ਵੱਡਾ ਵੱਡਾ ਟੀਮ ਵਰਕ ਹੁੰਦਾ ਹੈ। ਜੇਕਰ ਭਾਸ਼ਾ ਵਿਭਾਗ ਨੂੰ ਦੇਖੀਏ ਕਿ ਪਿਛਲੇ ਸਮੇਂ ਬਹੁਤ ਵੱਡੀ ਘਾਲਣਾ ਕੀਤੀ ਗਈ ਹੈ, ਵੱਡੀਆਂ ਮੱਲਾਂ ਮਾਰੀਆਂ ਗਈਆਂ ਨੇ। ਕਹਿੰਦਾ ਭਾਵ ਕਿ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਪੰਜਾਬੀ ਸਪਤਾਹ ਦਾ ਸੋਵੀਨਰ ਬਣਦਾ ਸ਼ਬਦ ਹੈ। ਪਹਿਲੀ ਵਾਰ 1991 ਦੇ ਵਿੱਚ ਇਹ ਸ਼ਾਇਦ ਪਹਿਲੀ ਵਾਰ ਇਹ ਪੰਜਾਬੀ ਸਪਤਾਹ ਜਿਹੜਾ ਭਾਸ਼ਾ ਵਿਭਾਗ ਨੇ ਮਨਾਇਆ ਗਿਆ, ਭਾਵੇਂ ਕਿ ਹੁਣ ਵੀ ਇਹ ਮਨਾਇਆ ਜਾਂਦਾ ਵੱਖ-ਵੱਖ ਕਈ ਰੂਪਾਂ ਦੇ ਵਿੱਚ। ਤੇ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ Chandrashekhar ਨੇ ਇਹ ਸਾਰੇ ਮਾਹੌਲ ਦੇ ਉੱਤੇ ਨੋਟਿਸ ਲਿਆ ਤੇ ਇੱਕ ਮਾਣ ਕੀਤਾ ਪੰਜਾਬੀ ਭਾਸ਼ਾ ਉੱਤੇ, ਬੋਲੀ ਉੱਤੇ। ਉਹਨਾਂ ਦਾ ਕਹਿਣਾ ਸੀਗਾ ਉਹਨਾਂ ਦੇ ਸੰਦੇਸ਼ ਮੁਤਾਬਕ ਕਿ ਦੁਨੀਆ ਦੀਆਂ ਅਮੀਰ ਭਾਸ਼ਾਵਾਂ ਦੇ ਵਿੱਚੋਂ ਇੱਕ ਪੰਜਾਬੀ ਭਾਸ਼ਾ ਹੈ ਤੇ ਦੇਸ਼ ਨੂੰ ਗੌਰਵ ਹੈ, ਮਾਣ ਹੈ। ਕਹਿੰਦਾ ਭਾਵ ਕਿ ਬੜੀਆਂ ਵੱਡੀਆਂ ਮੱਲਾਂ ਨੇ ਪਿਛਲੇ ਸਮੇਂ ਰਹੀਆਂ ਭਾਸ਼ਾ ਵਿਭਾਗ ਪੰਜਾਬ ਦੀਆਂ। ਹੁਣ ਤੱਕ ਕਿੰਨੇ ਕੋਸ਼ ਤਿਆਰ ਹੋਏ ਨੇ ਭਾਸ਼ਾ ਵਿਭਾਗ ਵੱਲੋਂ, ਜੇਕਰ ਆਪਾਂ ਗਿਣਤੀ ਪੱਖੋਂ ਥੋੜ੍ਹਾ ਜ਼ਿਕਰ ਕਰ ਲਈਏ ਡਾਕਟਰ ਸਾਹਿਬ?
ਮੋਟੇ ਤੌਰ ਤੇ ਭਿੰਡਰ ਸਾਹਿਬ ਦੇਖੋ, ਕੋਸ਼ ਤਾਂ ਬਹੁਤ ਹੀ ਜਿਹੜੇ 6 ਜਿਲਦਾਂ ਦੇ ਵਿੱਚ ਪੰਜਾਬੀ ਪੰਜਾਬੀ ਕੋਸ਼ ਆ, ਮੁਹਾਵਰਾ ਕੋਸ਼ ਹੈ, ਅਖਾਣ ਕੋਸ਼ ਹੈ, ਫਿਰ ਦੋ ਭਾਸ਼ੀ ਕੋਸ਼ ਨੇ, ਉਰਦੂ ਪੰਜਾਬੀ ਹਿੰਦੀ, ਤ੍ਰੈ ਭਾਸ਼ੀ ਕੋਸ਼ ਹੈ, ਹਿੰਦੀ ਪੰਜਾਬੀ ਕੋਸ਼ ਹੈ, ਪੰਜਾਬੀ ਹਿੰਦੀ ਕੋਸ਼ ਹੈ। ਇਹ ਸਾਰੇ ਤਿਆਰ ਕੀਤੇ ਗਏ ਨੇ ਭਾਸ਼ਾ ਵਿਭਾਗ ਵੱਲੋਂ। ਇਸੇ ਤਰ੍ਹਾਂ ਪ੍ਰਮਾਣਿਕ ਪੰਜਾਬੀ ਕੋਸ਼ ਹੈ ਤੇ ਇਨਸਾਈਕਲੋਪੀਡੀਆ ਦੀ ਤਰਜ਼ ਦੇ ਉੱਪਰ ਪੰਜਾਬੀ ਵਿਸ਼ਵ ਕੋਸ਼ ਹੈ, ਜਿਹਦੀਆਂ 15 ਜਿਲਦਾਂ ਨੇ, ਤੇ ਪੰਜਾਬ ਕੋਸ਼ ਹੈ। ਬਹੁਤ ਸਾਰੇ ਕੋਸ਼ ਇਸ ਤਰ੍ਹਾਂ ਦੇ ਭਾਸ਼ਾ ਵਿਭਾਗ ਵੱਲੋਂ ਤਿਆਰ ਕੀਤੇ ਗਏ ਨੇ। ਇਸੇ ਤਰ੍ਹਾਂ ਜਿਹੜੀਆਂ ਕਿ ਪਹਿਲਾਂ ਦੀਆਂ ਜਿਹੜੀਆਂ ਅੰਗਰੇਜ਼ ਲੇਖਕਾਂ ਦੀਆਂ, ਜਿਸ ਤਰ੍ਹਾਂ ਕਿ ਗਲੋਸਰੀ ਸੀਗੀ, ਉਹ ਸਾਰੀਆਂ ਛਾਪੀਆਂ ਹੋਈਆਂ ਨੇ ਭਾਸ਼ਾ ਵਿਭਾਗ ਨੂੰ, ਉਹ ਵੀ ਮਾਣ ਹੈਗਾ ਬਹੁਤ ਵੱਡਾ ਕਿ ਭਾਸ਼ਾ ਵਿਭਾਗ ਵੱਲੋਂ ਛਾਪੀਆਂ ਗਈਆਂ ਨੇ।
ਸ਼ਾਹਪੁਰ ਕਾਂਗੜੀ, ਮੁਲਤਾਨੀ, ਇਸ ਤਰ੍ਹਾਂ ਦੀਆਂ ਭਾਸ਼ਾਵਾਂ ਦੇ ਉੱਪਰ ਬਹੁਤ ਵੱਡਾ ਜਿਹੜੀ ਪਹਿਲਾਂ ਦੇ ਕੋਸ਼ ਬਣੇ ਹੋਏ ਸੀ। ਫਿਰ ਜਿਹੜਾ ਕਿ ਸਭ ਤੋਂ ਪਹਿਲੀ ਡਿਕਸ਼ਨਰੀ ਮਈਆ ਸਿੰਘ ਦੀ ਸੀ, ਉਹ ਵੀ ਭਾਸ਼ਾ ਵਿਭਾਗ ਨੇ ਛਾਪੀ ਹੋਈ ਹੈ। ਤੇ ਇਹ ਕੋਸ਼ਕਾਰੀ ਦੇ ਵਿੱਚ ਭਾਸ਼ਾ ਵਿਭਾਗ ਦਾ ਬਹੁਤ ਵੱਡਾ ਨਾਮ ਹੈ। ਤੇ ਦੂਸਰੀ ਗੱਲ, ਜਿਵੇਂ ਤੁਸੀਂ ਗੱਲ ਕੀਤੀ ਸੀ ਕਿ 1991 ਦਾ ਜਿਹੜਾ ਸੋਵੀਨਰ ਤੇ ਪੰਜਾਬੀ ਸਪਤਾਹ ਦੀ ਗੱਲ ਕੀਤੀ ਹੈ, ਕਿਉਂਕਿ ਪਹਿਲਾਂ ਭਾਸ਼ਾ ਵਿਭਾਗ ਵੱਲੋਂ ਆਪਣਾ ਸਾਲਾਨਾ ਸਮਾਗਮ ਮਨਾਇਆ ਜਾਂਦਾ ਸੀ ਜਿਹਦੇ ਵਿੱਚ ਇਨਾਮ ਸਨਮਾਨ ਦਿੱਤੇ ਜਾਂਦੇ ਸਨ। ਪਰੰਤੂ ਜਦੋਂ 1991 90-91 ਦੇ ਵਿੱਚ ਪੰਜਾਬ ਦੇ ਵਿੱਚ ਬੜੀ, ਤੁਹਾਡੇ ਯਾਦ ਹੋਵੇਗੀ, ਬੜੀ ਪੰਜਾਬੀ ਦੀ ਲਾਗੂ ਕਰਨ ਬਾਰੇ ਬੜੀ ਮੁਹਿੰਮ ਚੱਲੀ ਸੀ ਕਿ ਗਰਮ ਦਲੀਆਂ ਵੱਲੋਂ ਵੀ ਸਾਰੀਆਂ ਧਿਰਾਂ ਨੇ ਮੰਗ ਕੀਤੀ ਸੀ ਕਿ ਪੰਜਾਬੀ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਵੇ। ਉਸ ਵੇਲੇ ਭਾਰਤ ਸਰਕਾਰ ਨੇ ਔਰ ਪੰਜਾਬ ਸਰਕਾਰ ਦੇ ਉਦੋਂ ਗਵਰਨਰ ਜਨਰਲ OP Malhotra ਹੁੰਦੇ ਸਨ, ਉਹਨਾਂ ਦੀ
ਕਹਿਣ ਦਾ ਭਾਵ ਕਿ ਉਦੋਂ ਸੂਬੇ ਦੇ ਵਿੱਚ ਰਾਸ਼ਟਰਪਤੀ ਰਾਜ ਸੀ
ਹਾਂਜੀ, ਉਸ ਵੇਲੇ ਰਾਸ਼ਟਰਪਤੀ ਰਾਜ ਸੀ।
ਤੇ ਸ਼ਾਇਦ ਉਹਨਾਂ ਦਿਨਾਂ ਦੇ ਵਿੱਚ ਗੱਡੀਆਂ, ਕਾਰਾਂ, ਵਹੀਕਲਾਂ, ਮੋਟਰਸਾਈਕਲਾਂ ਦੇ ਨੰਬਰ ਜਿਹੜੇ ਸਨ ਉਹ ਵੀ ਗੁਰਮੁਖੀ ਅੱਖਰ ਦੇ ਵਿੱਚ ਕੀਤੇ ਜਾ ਰਹੇ ਸਨ।
ਉਸ ਵੇਲੇ
ਵੱਡੇ ਪੱਧਰ ਉੱਤੇ ਇਹ ਚਰਚਾ ਵੀ ਸੀ। ਕਹਿਣ ਦਾ ਭਾਵ ਕਿ ਪੰਜਾਬੀ ਨੂੰ ਹੇਠੋਂ ਤੋਂ ਉੱਪਰ ਤੱਕ ਜਿਹੜਾ ਇਹਨੂੰ ਪ੍ਰਫੁੱਲਤ ਕਰਨ ਲਈ ਲੋਕਾਂ ਦਾ ਇੱਕ ਆਪ ਮੁਹਾਰੇ ਵਿੱਚ ਵੱਡਾ ਇੱਕ ਯੋਗਦਾਨ ਸੀ। ਤੇ ਫਿਰ ਖੈਰ ਅਜਿਹੇ ਮਾਹੌਲ ਦੇ ਵਿੱਚੋਂ ਸਰਕਾਰ ਵੀ ਅੱਗੇ ਵਧੀ। ਕਿਵੇਂ ਵਧੀ ਡਾਕਟਰ ਸਾਹਿਬ, ਦੱਸਿਓ।
ਹਾਂ, ਸਰਕਾਰ ਨੇ, ਪੰਜਾਬ ਸਰਕਾਰ ਨੇ ਫਿਰ ਪੰਜਾਬੀ ਭਾਸ਼ਾ ਦੇ ਲਈ ਵੱਖਰਾ ਬਜਟ ਦਿੱਤਾ।
ਹੂੰ
ਪੰਜਾਬ ਭਾਸ਼ਾ ਵਿਭਾਗ ਦੀਆਂ ਪੋਸਟਾਂ ਵੀ ਵਧਾਈਆਂ, ਪੋਸਟਾਂ ਅਪਗ੍ਰੇਡ ਵੀ ਕੀਤੀਆਂ। ਇਹਦੇ ਵਿੱਚ ਪੋਸਟਾਂ ਕਾਫੀ, ਪੰਜਾਬੀ ਭਾਸ਼ਾ ਵਿਭਾਗ ਦੇ ਲਈ ਕਾਫੀ ਕਾਰਜ ਕੀਤੇ ਗਏ ਤੇ ਇਹ ਵੀ ਅਲਾਟ ਕੀਤਾ ਗਿਆ ਕਿ ਭਾਸ਼ਾ ਵਿਭਾਗ ਵੱਲੋਂ ਹਰ ਸਾਲ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਪਤਾਹ ਮਨਾਇਆ ਜਾਇਆ ਕਰੇਗਾ।
ਹੂੰ
ਪਹਿਲਾਂ ਜਨਵਰੀ ਦੇ ਵਿੱਚ ਸੀ, ਫਿਰ ਨਵੰਬਰ ਦੇ ਵਿੱਚ ਹੋ ਗਿਆ ਸੀਗਾ ਕਿ ਚਲੋ ਵਿਭਾਗੀ ਅੰਦਰਲੀ ਹੁੰਦੀ ਹੈ। ਉਸ ਵੇਲੇ ਪਹਿਲੀ ਵਾਰ ਜਦੋਂ 1991 ਦੇ ਵਿੱਚ ਪੰਜਾਬੀ ਸਪਤਾਹ ਮਨਾਇਆ ਗਿਆ ਤੇ ਬਹੁਤ ਵੱਡਾ ਕਲਰਫੁੱਲ ਤੇ ਸੁਵੀਨਰ ਕੱਢਿਆ ਗਿਆ ਸੀ, ਜਿਹਦੀ ਸੰਪਾਦਨਾ ਵੀ ਸਰਦਾਰ ਰਛਪਾਲ ਸਿੰਘ ਗਿੱਲ ਨੇ ਕੀਤੀ ਸੀ ਤੇ ਉਹਦੇ ਵਿੱਚੋਂ ਉਹਨਾਂ ਦੀ ਜਿਹੜੀ
ਹੂੰ ਖੈਰ ਡਾਕਟਰ ਸਰਦਾਰ ਰਛਪਾਲ ਸਿੰਘ ਗਿੱਲ ਜਿਹੜਾ ਸੋਵੀਨਰ ਸੀਗਾ ਪੰਜਾਬੀ ਸਪਤਾਹ ਉੱਤੇ ਪਹਿਲਾਂ, ਉਹਦੇ ਵੀ ਸੰਪਾਦਕ, ਮੁੱਖ ਸੰਪਾਦਕ ਰਹੇ, ਮਤਲਬ ਕਹਿੰਦਾ।
ਹਾਂਜੀ, ਉਹਦੇ ਵੀ ਮੁੱਖ ਸੰਪਾਦਕ ਸੀ ਉਹ।
ਹੂੰ
ਤੇ ਇਹ ਤੋਂ ਇਲਾਵਾ ਉਹਨਾਂ ਨੇ ਜਿਹੜੇ ਕਿ ਫੇਰ ਜਿਹੜੇ ਮਾਨ ਸਨਮਾਨ ਦਿੱਤੇ ਜਾਂਦੇ ਸੀ, ਉਹਨਾਂ ਸੁਵੀਨਰਾਂ ਦੀ ਵੀ ਉਹਨਾਂ ਨੇ ਤਿਆਰੀ ਕਰਦੇ ਸਨ ਤੇ ਉਹਨਾਂ ਦੇ ਵੀ ਸੰਪਾਦਕ ਹੁੰਦੇ ਤੇ ਮੁੱਖ ਸੰਪਾਦਕ ਹੁੰਦੇ ਸਨ। ਉਹਦੇ ਵਿੱਚੋਂ ਉਹਨਾਂ ਦੀ ਜਿਹੜੀ ਨਾ ਕਲਾਤਮਕ ਸੂਝ, ਸੰਵੇਦਨਸ਼ੀਲਤਾ ਉਹ ਪ੍ਰਗਟ ਹੁੰਦੀ ਹੈ। ਬੜੇ ਕਮਾਲ ਦੇ ਸੁਵੀਨਰ ਹੁੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਛਾਪ ਜ਼ਰੂਰ ਛੱਡੀ ਹੈਗੀ ਹਰੇਕ ਕਾਰਜ ਦੇ ਵਿੱਚ। ਤੇ ਇਵੇਂ ਜਿਵੇਂ ਜਿਹੜੇ ਭਾਸ਼ਾ ਵਿਭਾਗ ਦੇ ਵਿੱਚ ਜਿਹੜਾ ਨਾਮਾਂ ਦੀ ਚੋਣ ਹੁੰਦੀ ਆ, ਉਹਦੇ ਲਈ ਵੱਖਰਾ ਬੋਰਡ ਬਣਦਾ ਸੀਗਾ, ਸਲਾਹਕਾਰ ਬੋਰਡ ਬਣਦਾ, ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਵੱਡਾ ਪ੍ਰਭਾਵ ਹੁੰਦਾ ਸੀ।
ਹੂੰ
ਤਾਂ ਹੀ ਇਹ ਕਾਰਨ ਹੈ ਕਿ ਉਹਨਾਂ ਸਾਲਾਂ ਦੇ ਵਿੱਚ, ਉਹਨਾਂ ਦੇ ਸਮੇਂ ਦੇ ਦੌਰਾਨ ਕਦੇ ਵੀ ਇਸ ਤਰ੍ਹਾਂ ਦਾ ਇਨਾਮ ਸਨਮਾਨ ਬਾਰੇ ਕੋਈ ਵੱਡੀ ਵਿਵਾਦ ਨਹੀਂ ਸੀ ਖੜਾ ਹੁੰਦਾ, ਕਿਉਂਕਿ ਪੂਰੀ ਤਰ੍ਹਾਂ ਨਿਰਖ ਪਰਖ ਕੇ ਹੀ ਸਾਰੀ ਜਿਹੜੀ ਲਿਸਟਾਂ ਤਿਆਰ ਕੀਤੀਆਂ ਜਾਂਦੀਆਂ ਸੀ, ਸਾਰਾ ਕੁਝ ਜਿਹੜਾ ਕਾਰਜ ਹੁੰਦਾ ਸੀ ਪੂਰਾ ਪਾਰਦਰਸ਼ਤਾ ਦੇ ਨਾਲ ਹੁੰਦਾ ਸੀ। ਪਰੰਤੂ ਜਿਉਂ-ਜਿਉਂ ਵਿਭਾਗ ਦੇ ਵਿੱਚੋਂ ਉਹ ਰਿਟਾਇਰ ਹੋ ਗਏ ਜਾਂ ਉਸ ਤੋਂ ਬਾਅਦ ਕਈ ਵਾਰ ਥੱਲੇ ਵੀ ਆਇਆ, ਤੇ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਅਜੋਕੇ ਸਮੇਂ ਦੇ ਵਿੱਚ ਇਨਾਮ ਸਨਮਾਨ ਬਾਰੇ ਕਿਸ ਤਰ੍ਹਾਂ ਦੀ ਕੋਈ ਕੁੜਖੇਹ ਉੱਠਦੀ ਹੈ, ਤੇ ਉਹਦੇ ਵਿੱਚ ਕਾਰਨ ਇਹ ਹੈ ਵੀ ਵਿਭਾਗ ਵੱਲੋਂ ਉਸ ਤਰ੍ਹਾਂ ਦਾ ਸੀਰੀਅਸਲੀ ਨਾ ਲੈਣਾ ਤੇ ਇਹਦੇ ਵਿੱਚ ਹੋਰ ਜਿਹੜੀਆਂ ਸ਼ਕਤੀਆਂ ਨੇ ਉਹ ਆਪਣੇ ਹਿੱਤਾਂ ਦੇ ਲਈ ਉਸ ਤਰ੍ਹਾਂ ਦਾ ਕਾਰਜ ਕਰ ਜਾਂਦੇ ਨੇ, ਜਿਹਦੇ ਕਾਰਨ ਵਿਭਾਗ ਦੀ ਬਦਨਾਮੀ ਹੁੰਦੀ ਹੈ।
ਡਾਕਟਰ ਸਾਹਿਬ, ਆਪਾਂ ਪੰਜਾਬੀ ਸਪਤਾਹ ਉੱਤੇ ਪਹਿਲਾ ਸੈਮੀਨਾਰ ਹੋਣਾ, ਪੰਜਾਬੀ ਸਪਤਾਹ ਭਾਸ਼ਾ ਵਿਭਾਗ ਦਾ ਸ਼ੁਰੂ ਹੋਣਾ ਜਿਹੜਾ ਅੱਜ ਤੱਕ ਜਾਰੀ ਵੀ ਹੈ।
ਪਰੰਤੂ
ਖੈਰ 1991 ਦੀ ਗੱਲ ਕਰਦੇ ਹਾਂ। 1992 ਦੇ ਵਿੱਚ ਸਵਰਗੀ ਮੁੱਖ ਮੰਤਰੀ ਬੇਅੰਤ ਸਿੰਘ ਪੰਜਾਬ ਦਾ ਰਾਜ ਭਾਗ ਸੰਭਾਲਦੇ ਹੈ, ਤਾਂ ਉਹਨਾਂ ਦੇ ਵੇਲੇ ਹੀ ਜਿਹੜਾ ਇਹ ਉਦਘਾਟਨ ਹੁੰਦਾ, ਜਿਹੜਾ ਹੁਣ ਇਸ ਵੇਲੇ ਭਾਸ਼ਾ ਵਿਭਾਗ ਦੀ ਆਲੀਸ਼ਾਨ ਜਿਹੜੀ ਹੈ ਇਮਾਰਤ, ਕਈ ਮੰਜ਼ਲੀ, ਬਹੁ ਮੰਜ਼ਲੀ ਆਪਾਂ ਕਹਿ ਸਕਦੇ ਹਾਂ, ਉਹਦਾ ਉਦਘਾਟਨ ਹੁੰਦਾ। ਤਾਂ ਭਾਸ਼ਾ ਵਿਭਾਗ ਇੱਕ ਵਾਰ ਪੰਜਾਬ ਦੇ ਵਿਭਾਗਾਂ ਦੇ ਵਿੱਚੋਂ ਇੱਕ ਸਰਮੌਰ ਵਿਭਾਗ ਬਣ ਕੇ ਸਾਹਮਣੇ ਆਇਆ ਕਿ ਮੇਰੇ ਕੋਲ ਉਦੋਂ ਮਤਲਬ ਜਾਂ ਸਕੱਤਰੇਤ ਚੰਡੀਗੜ੍ਹ ਦੀ ਐਡੀ ਵੱਡੀ ਸ਼ਾਇਦ ਬਿਲਡਿੰਗ ਸੀ ਤੇ ਜਾਂ ਫਿਰ ਭਾਸ਼ਾ ਵਿਭਾਗ ਪੰਜਾਬ ਦੇ ਕੋਲ। ਭਾਸ਼ਾ ਵਿਭਾਗ ਨੇ ਖੈਰ ਬਹੁਤ ਵੱਡੇ ਦਿਨ ਦੇਖੇ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਦਰ ਸਾਹਿਬ, ਇਹ ਬਿਲਕੁਲ ਲੈ ਗਿਆ ਭਾਸ਼ਾ ਵਿਭਾਗ ਦਾ ਜਿਹੜਾ ਆਪਣਾ ਘਰ ਬਣਿਆ ਸੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜਿਹੜਾ ਸਾਹਿਤ ਸਦਨ, ਜਿਹੜਾ ਲੇਖਕ ਦੇ ਠਹਿਰਨ ਲਈ ਇੱਕ ਰੈਸਟ ਹਾਊਸ ਬਣਿਆ ਹੋਇਆ, ਅੱਜ ਕੱਲ੍ਹ ਤਾਂ ਉਹ ਸ਼ਾਇਦ ਕਿਸੇ ਹੋਰ ਵਿਭਾਗ ਦੇ ਕਬਜ਼ੇ ਦੇ ਅਧੀਨ ਹੈ। ਉਹਦੀ ਵੀ ਬੜੀ ਕਮਾਲ ਦੀ ਉਹਦੇ ਵਿੱਚ ਇਸ ਤਰ੍ਹਾਂ ਦਾ ਉਹਦਾ ਫਰਨੀਚਰ ਤੇ ਉਹਦੀ ਸਾਰੀ ਜਿਹੜੀ ਡੈਕੋਰੇਸ਼ਨ ਸੀ ਬਹੁਤ ਕਮਾਲ ਸੀ। ਉਹਦੇ ਇੰਚਾਰਜ ਵੀ ਸਰਦਾਰ ਰਛਪਾਲ ਸਿੰਘ ਗਿੱਲ ਹੁੰਦੇ ਸਨ, ਉਹਦੇ ਵਿੱਚ ਵੀ ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਸੀ।
ਹੂੰ
ਉਹਦਾ ਨੇਮ ਪਲੇਟ, ਉਹ ਜਿਹੜਾ ਬੋਰਡ ਆ ਹਾਲੇ ਵੀ ਉਹ ਲੱਗਿਆ ਹੋਇਆ, ਸਰਦਾਰ ਬੇਅੰਤ ਸਿੰਘ ਨੇ ਉਹਦਾ ਉਦਘਾਟਨ ਕੀਤਾ ਸੀਗਾ। ਇਸ ਸਮੇਂ ਦੇ ਦੌਰਾਨ ਉਹ ਉਦੋਂ ਭਾਸ਼ਾ ਵਿਭਾਗ ਆਪਣੀਆਂ ਬੁਲੰਦੀਆਂ ਵੱਲ ਨੂੰ ਵਧ ਰਿਹਾ ਸੀ ਤੇ ਭਾਸ਼ਾ ਵਿਭਾਗ ਦਾ ਨਾਂ ਦੂਸਰੇ ਵਿਭਾਗਾਂ ਤੋਂ, ਜਿਵੇਂ ਤੁਸੀਂ ਗੱਲ ਕੀਤੀ ਹੈ ਜਾਂ ਚੰਡੀਗੜ੍ਹ 'ਚ ਬਿਲਡਿੰਗਾਂ ਸੀ ਤੇ ਭਾਸ਼ਾ ਵਿਭਾਗ ਦੀ, ਤੇ ਉਹਦੀ ਇੱਕ ਦਿੱਖ ਬਣ ਰਹੀ ਸੀ, ਬਹੁਤ ਵੱਡੀ ਦਿੱਖ ਬਣੀ ਸੀ।
ਹੂੰ
ਉਹਦੇ ਵਿੱਚ ਅਜਿਹੇ ਅਧਿਕਾਰੀਆਂ ਦਾ, ਅਜਿਹੇ ਅਫਸਰਾਂ ਦਾ ਬਹੁਤ ਵੱਡਾ ਯੋਗਦਾਨ ਸੀ ਜਿਹੜੇ ਕਿ ਇਸ ਭਾਵਨਾ ਨੂੰ ਸਮਝਦੇ ਸਨ ਕਿ ਵਿਭਾਗ ਨੂੰ ਕਿਸ ਤਰ੍ਹਾਂ ਸਮੇਂ ਦੇ ਹਾਣੀ ਬਣਾਉਣਾ ਤੇ ਕਿਸ ਤਰ੍ਹਾਂ ਇਹਨੂੰ ਅੱਗੇ ਵਧਾਉਣਾ ਜੀ।
ਹੂੰ ਬਿਲਕੁਲ। ਖੈਰ ਜਿਵੇਂ ਆਪਾਂ ਜ਼ਿਕਰ ਕਰ ਹੀ ਰਹੇ ਹਾਂ ਪਹਿਲਾਂ, ਇਸ ਤੋਂ ਪਹਿਲਾਂ ਕਿ ਕਿਸ ਤਰ੍ਹਾਂ ਭਾਸ਼ਾ ਵਿਭਾਗ ਦੀ ਬਾਕੀ ਵਿਭਾਗਾਂ ਦੇ ਵਿੱਚ ਵੱਖਰੀ ਟੌਰ ਸੀ ਕਦੇ। ਖੈਰ ਇੱਕ ਜ਼ਿਕਰ ਹੁੰਦਾ ਸੀ ਕਿ ਭਾਸ਼ਾ ਵਿਭਾਗ ਦੇ ਇੰਨੀ ਦਿਨੀ ਕੌਣ ਡਾਇਰੈਕਟਰ ਨੇ, ਉਸ ਡਾਇਰੈਕਟਰ ਦਾ ਵੱਡਾ ਮਾਣ ਤਾਣ ਹੁੰਦਾ ਸੀ। ਸਿੱਧੀ ਮੁੱਖ ਮੰਤਰੀ ਦੇ ਨਾਲ ਅਕਸਰ ਬੈਠਕ, ਵੱਡੇ ਫੈਸਲਿਆਂ ਦੇ ਵਿੱਚ ਉਸ ਡਾਇਰੈਕਟਰ ਦਾ ਹੱਥ ਹੋਣਾ, ਬਹੁਤ ਗੱਲਾਂ ਇਸ ਭਾਸ਼ਾ ਵਿਭਾਗ ਦੀਆਂ ਰਹੀਆਂ ਨੇ, ਵੱਡੀ ਦੇਣ ਰਹੀ ਹੈ। ਤੇ ਉਸ ਮਾਹੌਲ ਦੇ ਵਿੱਚ ਵਿਚਰੇ ਨੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਿਹੜੀ ਉਹ ਸ਼ਖਸੀਅਤ ਵਿਛੜ ਗਈ ਪੰਜਾਬੀਆਂ ਤੋਂ, ਸਰਦਾਰ ਰਛਪਾਲ ਸਿੰਘ ਗਿੱਲ। ਖੈਰ ਡਾਕਟਰ ਸਾਹਿਬ, ਜੇਕਰ ਆਪਾਂ ਅੱਗੇ ਦੇਖੀਏ ਭਾਸ਼ਾ ਵਿਭਾਗ ਦੇ ਅਜੋਕੇ ਦਿਨਾਂ ਵੱਲ ਜੇ ਥੋੜ੍ਹੀ ਜਿਹੀ ਝਾਤ ਪਾਈਏ ਤਾਂ ਬਹੁਤ ਵੱਡਾ ਸਾਥ ਭਾਵੇਂ ਪੰਜਾਬ ਸਰਕਾਰ ਦਾ ਹੁਣ ਵੀ ਭਾਸ਼ਾ ਵਿਭਾਗ ਨੂੰ ਮਿਲ ਰਿਹਾ, ਪਰ ਫਿਰ ਵੀ ਸਾਹਿਤਕਾਰ, ਲੇਖਕ ਵੱਡਾ ਜਿਹੜਾ ਤਬਕਾ ਹੈ ਉਹ ਕਿਤੇ ਨਾ ਕਿਤੇ ਕਈ ਵੱਡੇ ਸਵਾਲ ਵੀ ਉਠਾ ਰਿਹਾ। ਉਹਨਾਂ ਸਵਾਲਾਂ ਦੇ ਵਿੱਚੋਂ ਜੇਕਰ ਕੋਈ ਤੁਸੀਂ ਤੰਦ ਅੱਗੇ ਵਧਾਓ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਉਦੋਂ ਇੱਕ ਇਹ ਵੱਖਰੀ ਗੱਲ ਸੀਗੀ, ਉਦੋਂ ਜਿਹੜੀ ਕਿ ਫੰਕਸ਼ਨਾਂ ਦਾ, ਸਮਾਗਮਾਂ ਦਾ, ਗੋਸ਼ਟੀਆਂ ਦਾ, ਜਿਹੜਾ ਦੋ ਦੋ ਦਿਨ ਦੀ ਗੋਸ਼ਟੀ ਚੱਲਦੀ ਹੁੰਦੀ ਸੀ, ਚਾਰ ਚਾਰ ਸੈਸ਼ਨ ਜਾਂ ਪੰਜ ਪੰਜ ਸੈਸ਼ਨ, ਤੇ ਰਾਈਟਰ ਜਿਹੜੇ ਵੱਡੇ ਤੋਂ ਵੱਡੇ ਰਾਈਟਰ ਸੀ ਤਕਰੀਬਨ, ਚਾਹੇ ਦਿੱਲੀ ਦੇ ਸੀ, ਜਲੰਧਰ ਦੇ ਸੀ, ਬਾਹਰਲੀਆਂ ਸਟੇਟਾਂ ਦੇ ਸੀ, ਉਹ ਆ ਕੇ ਇੱਥੇ ਠਹਿਰਦੇ ਸਨ। ਬਹੁਤ ਵੱਡਾ ਜਿੰਨੇ ਵੀ ਮਤਲਬ ਜਦੋਂ ਪੰਜਾਬੀ ਸਪਤਾਹ ਹੁੰਦਾ ਸੀ, ਉਹਦੇ ਵਿੱਚ ਬਾਕਾਇਦਾ ਤੌਰ ਤੇ ਫੰਕਸ਼ਨ ਕਰੇ ਜਾਂਦੇ ਸਨ। ਉਹਨਾਂ ਫੰਕਸ਼ਨਾਂ ਦੇ ਵਿੱਚ ਸੱਤੇ ਦੇ ਸੱਤੇ ਦਿਨ ਲੇਖਕਾਂ ਦੀ ਉਹਦੇ ਵਿੱਚ ਸ਼ਮੂਲੀਅਤ ਹੁੰਦੀ ਸੀ ਪੂਰੀ ਤਰ੍ਹਾਂ। ਉਹ ਆਉਂਦੇ ਸਨ ਤੇ ਉਹਨਾਂ ਦਾ ਮਾਣ ਤਾਣ, ਉਸ ਤਰ੍ਹਾਂ ਦਾ ਉਹਨਾਂ ਦਾ ਸਤਿਕਾਰ, ਰਹਿਣ ਸਹਿਣ ਦਾ ਸਾਰਾ ਕਾਰਜ ਹੁੰਦਾ ਸੀ। ਤੇ ਉਹ ਕਾਰਨ ਸੀਗਾ ਕਿ ਅਧਿਕਾਰੀਆਂ ਦਾ ਆਪਸੀ ਤਾਲਮੇਲ ਸੀ ਤੇ ਅਧਿਕਾਰੀ ਇਸ ਤਰ੍ਹਾਂ ਲੇਖਕਾਂ ਨੂੰ ਨਾਲ ਲਿਆ ਕੇ ਭਾਸ਼ਾ ਵਿਭਾਗ ਦੇ ਵਿੱਚ ਉਹਨਾਂ ਦਾ ਦੌਰਾ ਕਰਵਾਉਂਦੇ ਸਨ, ਉਹਨਾਂ ਦੇ ਰੂਬਰੂ ਕਰਾਉਂਦੇ ਸਨ, ਉਹਨਾਂ ਨੂੰ ਮਾਣ ਇੱਜ਼ਤ ਦਿੱਤੀ ਜਾਂਦੀ। ਦੂਸਰੀ ਗੱਲ, ਉਸੇ ਦੌਰ ਦੇ ਵਿੱਚ ਰਛਪਾਲ ਸਿੰਘ ਗਿੱਲ ਹੋਣਾਂ ਦੀ ਮੈਂ ਦੇਖੇ ਨੇਗੇ ਕਿ ਉਹ ਉਸ ਦੌਰ ਦੇ ਵਿੱਚ ਪੰਜਾਬ ਤੋਂ ਬਾਹਰ ਵੀ ਵੱਡੇ ਵੱਡੇ ਸਮਾਗਮ ਹੋਏ, ਜਿਨ੍ਹਾਂ ਦੀ ਆਪਣੀ ਇੱਕ ਵੱਖਰੀ ਛਾਪ ਸੀ, ਉਹ ਅੱਜ ਵੀ ਉੱਥੋਂ ਦੇ ਲੋਕ ਯਾਦ ਕਰਦੇ ਨੇ, ਚਾਹੇ ਉਹ ਸਮਾਗਮ ਨਾਗਪੁਰ ਦਾ ਹੋਵੇ, ਚਾਹੇ ਨੈਣੀਤਾਲ ਦਾ ਹੋਵੇ, ਹਲਦਵਾਨੀ ਦਾ ਹੋਵੇ, ਦੇਹਰਾਦੂਨ ਦਾ ਹੋਵੇ ਜਾਂ ਹੈਦਰਾਬਾਦ ਦਾ ਹੋਵੇ। ਉੱਥੇ ਵੀ ਉਹਨਾਂ ਨੇ ਇਸ ਤਰ੍ਹਾਂ ਦੀ ਮਤਲਬ ਇੱਕ ਫੰਕਸ਼ਨਾਂ ਦੇ ਰੂਪ ਰੇਖਾ ਉਲੀਕਦੇ ਸਨ, ਜਿਹੜਾ ਕਿ ਸਾਹਿਤਕ ਤੇ ਸੱਭਿਆਚਾਰਕ ਸਮਾਗਮ ਹੁੰਦਾ ਸੀ। ਉਹਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਹੁੰਦਾ ਕਿ ਬਈ ਕੋਈ ਵੀ ਮਤਲਬ ਬਾਅਦ ਦੇ ਵਿੱਚ ਕੋਈ ਇਤਰਾਜ਼ ਉੱਠਦਾ ਹੁੰਦਾ, ਕਿਉਂਕਿ ਲੇਖਕ ਵੀ ਉਹਦੇ ਵਿੱਚ ਜਾਂਦੇ ਸਨ, ਕਲਾਕਾਰ ਵੀ ਉਹਦੇ ਵਿੱਚ ਪੂਰੀ ਤਰ੍ਹਾਂ ਸ਼ਮੂਲੀਅਤ ਕਰਦੇ ਸਨ ਤੇ ਉੱਥੋਂ ਦੀ ਸਟੇਟ ਵੀ, ਜਿੱਥੇ ਵੀ ਜਿਹੜੇ ਰਾਜ ਦੇ ਵਿੱਚ ਹੁੰਦਾ, ਉੱਥੋਂ ਦੇ ਮੰਤਰੀ ਤੇ ਬਾਕਾਇਦਾ ਤੌਰ ਤੇ ਮੁੱਖ ਮੰਤਰੀ ਵੀ ਉਹਦੇ ਵਿੱਚ ਸ਼ਾਮਲ ਹੁੰਦੇ ਸਨ ਪੂਰੀ ਤਰ੍ਹਾਂ, ਚਾਹੇ ਉਹ ਨੈਣੀਤਾਲ ਸੀ, ਚਾਹੇ ਨਾਗਪੁਰ ਸੀ, ਉਹਨਾਂ ਦੀ ਪੂਰੀ ਸ਼ਮੂਲੀਅਤ ਦੇ ਨਾਲ।
ਕਹਿਣ ਦਾ ਭਾਵ ਡਾਕਟਰ ਸਾਹਿਬ ਕਿ ਭਾਸ਼ਾ ਵਿਭਾਗ ਦਾ ਜਿਹੜਾ ਪਸਾਰ ਪੰਜਾਬੀ ਦੀ ਪ੍ਰਫੁੱਲਤਾ ਲਈ ਜਾਂ ਵੱਖ-ਵੱਖ ਭਾਸ਼ਾਵਾਂ ਦੇ ਵਿਕਾਸ ਲਈ ਜਿਹੜਾ ਯਤਨ ਸੀਗਾ, ਉਹ ਦੇਸ਼ ਵਿਆਪੀ ਸੀਗਾ। ਵੱਖ-ਵੱਖ ਰਾਜਾਂ ਦੇ ਵਿੱਚ ਇੱਕ ਭਾਸ਼ਾ ਵਿਭਾਗ ਪੰਜਾਬ ਆਪਣੀ ਜਿਹੜੀ ਹੈ ਭਾਸ਼ਾਈ ਪੱਧਰ ਦੀ ਧਮਕ ਪਾਉਂਦਾ ਰਿਹਾ। ਪਰ ਹੁਣ ਅਜਿਹੇ ਮਾਹੌਲ ਦੇ ਵਿੱਚ ਅਜਿਹੀਆਂ ਉਹ ਅੰਤਰ ਜਿਹੜੀਆਂ ਰਾਸ਼ਟਰੀ ਗੋਸ਼ਟੀਆਂ ਕਹਿ ਸਕਦੇ ਹਾਂ ਕਿ ਅੰਤਰਰਾਜੀ ਗੋਸ਼ਟੀਆਂ ਜਾਂ ਉਹ ਮਾਹੌਲ ਕੀ ਹੁਣ ਉਹ ਵਿਚਰਨ ਉਸ ਕਦਰ ਹੈ ਜਾਂ ਕਿੱਥੇ ਖੜ੍ਹਾ ਹੈ? ਖੈਰ, ਤੁਹਾਡਾ ਕਹਿ ਸਕਦੇ ਹਾਂ ਕਿ ਭਾਸ਼ਾ ਵਿਭਾਗ ਦੀ ਤੁਸੀਂ ਇੱਕ ਸ਼ਖਸੀਅਤ ਹੋ, ਜੁੜੇ ਹੋ ਹੁਣ ਵੀ, ਕਈ ਲੰਮਾ ਸਮਾਂ ਪਹਿਲਾਂ ਤੁਸੀਂ ਵਾਕਈ ਅਧਿਕਾਰੀ ਵਜੋਂ ਵੀ ਜੁੜੇ ਰਹੇ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਕਿ ਕੋਈ ਵੀ ਸਮਾਗ ਹੈ, ਕੋਈ ਵੀ ਵਿਭਾਗ ਜਾਂ ਕੋਈ ਵੀ ਅਦਾਰਾ ਜਿਹੜਾ ਕਿ ਉਹ ਸਰਕਾਰ ਵੱਲੋਂ ਦਿੱਤੇ ਗਏ ਆਦੇਸ਼ ਜਾਂ ਦਿੱਤੇ ਗਏ ਸਮਰਥਨ ਦੇ ਨਾਲ ਹੀ ਵਿਭਾਗ ਅੱਗੇ ਵੱਧਦਾ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਵੀ 1992 ਦੇ ਵਿੱਚ ਸਰਦਾਰ ਬੇਅੰਤ ਸਿੰਘ ਨੇ ਇੱਥੋਂ ਦੀਆਂ ਬਿਲਡਿੰਗਾਂ ਦਾ ਉਦਘਾਟਨ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਇੱਥੇ ਸਮਾਗਮਾਂ ਦੇ ਵਿੱਚ ਆਉਂਦੇ ਰਹੇ ਨੇ।
ਤੇ ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਵੀ ਇਸ ਸਮਾਗਮਾਂ ਦੇ ਵਿੱਚ ਆ ਕੇ ਆਪਣੇ ਸਾਲਾਨਾ ਸਮਾਗਮਾਂ ਦੇ ਵਿੱਚ ਇਨਾਮ ਦਿੰਦੇ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇੱਥੇ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕੀਤੀ ਹੈ। ਸਰਕਾਰ ਵੱਲੋਂ ਭਾਸ਼ਾ ਵਿਭਾਗ ਨੂੰ ਪੂਰੀ ਹੱਲਾਸ਼ੇਰੀ ਦਿੱਤੀ ਜਾਂਦੀ ਸੀ ਤੇ ਹੁਣ ਵੀ ਠੀਕ ਹੈ, ਸਰਕਾਰ ਦੇ ਪਾਸ ਹੋ ਸਕਦਾ ਵੀ ਕਾਰਨ ਕੀ ਹੈ, ਕਈ ਵਾਰੀ ਅਦਾਰਿਆਂ ਦੇ ਫੰਡ ਘੱਟ ਜਾਂਦੇ ਨੇ, ਉਹ ਜਿਸ ਤਰ੍ਹਾਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਉਸ ਕਾਰਨ ਵੀ ਹੈ, ਤੇ ਦੂਸਰਾ ਭਾਸ਼ਾ ਵਿਭਾਗ ਦੇ ਵਿੱਚ ਸਟਾਫ ਦੀ ਘਾਟ ਹੋਣ ਕਾਰਨ ਵੀ ਹੈ ਤੇ ਫੰਡਾਂ ਦੀ ਘਾਟ ਵੀ ਹੋ ਸਕਦੀ ਹੈ ਵੀ ਜਿਹਦੇ ਕਾਰਨ ਉਸ ਤਰ੍ਹਾਂ ਦੀ ਮਤਲਬ ਗਤੀਵਿਧੀ ਨਹੀਂ ਹੋ ਰਹੀ।
ਹੂੰ ਖੈਰ ਖੈਰ
ਪਰੰਤੂ ਅਧਿਕਾਰੀ ਨੇ ਉਹ ਜਿਸ ਤਰ੍ਹਾਂ ਤਨਦੇਹੀ ਦੇ ਨਾਲ ਜਾਂ ਮੌਜੂਦਾ ਡਾਇਰੈਕਟਰ ਆਪਣਾ ਕੰਮ ਕਾਰਜ ਕਰ ਰਹੇ ਨੇ, ਆਪਣੇ ਕੰਮ ਪ੍ਰਤੀ ਸਮਰਪਿਤ ਨੇ, ਆਪਣੀ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਅਦਾਰਿਆਂ ਨੂੰ ਚਿੱਠੀਆਂ ਲਿਖੀਆਂ ਨੇ ਪੰਜਾਬੀ ਪ੍ਰਚਲਨ ਦੇ ਸੰਬੰਧੀ, ਪੰਜਾਬੀ ਨੂੰ ਲਾਗੂ ਕਰਨ ਸੰਬੰਧੀ, ਉਹ ਉਹਨਾਂ ਦੀ ਕਮਿਟਮੈਂਟ ਨੂੰ ਆਪਾਂ ਯਾਦ ਕਰ ਸਕਦੇ
ਹੂੰ ਬਿਲਕੁਲ ਬਿਲਕੁਲ। ਖੈਰ ਕਹਿ ਸਕਦੇ ਹਾਂ ਕਿ ਭਾਸ਼ਾ ਵਿਭਾਗ ਦੀ ਜਿਹੜੀ ਹੁਣ ਵੱਡੀ ਲੜਾਈ ਹੈ ਉਹ ਜਿਹੜੀ ਪ੍ਰੈਸ ਨੋਟ ਸਰਕਾਰੀ ਪੱਧਰ 'ਤੇ ਜਾਰੀ ਹੋ ਰਿਹਾ ਹੈ ਉਹ ਅੰਗਰੇਜ਼ੀ ਦੇ ਵਿੱਚ ਕਿਉਂ ਨੇ, ਇੱਕ ਗਿਲਾ ਵੀ ਹੈ। ਭਾਸ਼ਾ ਵਿਭਾਗ ਨੇ ਖੈਰ ਜਿਹੜਾ ਕਹਿ ਸਕਦੇ ਹਾਂ ਮੋਟੇ ਤੌਰ ਉੱਤੇ ਕਿ ਇੱਕ ਡਾਂਗ ਮੋਢਿਆਂ 'ਤੇ ਜ਼ਰੂਰ ਧਰੀ ਹੈ। ਕਿ ਦੇਖਣਾ ਕਿ ਜਿਹੜੇ ਪ੍ਰਸ਼ਾਸਕੀ ਪੱਧਰ ਦੇ ਵੱਡੇ ਅਧਿਕਾਰੀ ਨੇ, ਕਹਿ ਸਕਦੇ ਹਾਂ ਕਿ ਉਹ ਵਰਦੇ ਬੱਦਲ, ਉਹ ਕੀ ਕਦੋਂ ਆਪਣੇ ਵੱਖ-ਵੱਖ ਭਾਸ਼ਾਵਾਂ ਦੇ ਖੇਤਰ ਦੇ ਵਿੱਚ ਪੰਜਾਬੀ ਨੂੰ ਕੀ ਸਥਾਨ ਦੇਣਗੇ, ਇੱਕ ਆਪਣੇ ਆਪ ਦੇ ਵਿੱਚ ਵੱਡੀ ਚਰਚਾ ਵੀ ਹੈ। ਖੈਰ ਪਿਛਲੇ ਸਮੇਂ ਦੇਖਿਆ ਭਾਸ਼ਾ ਵਿਭਾਗ ਨੂੰ ਮੈਂ ਵੀ ਬਹੁਤ ਨੇੜਿਓਂ ਕਈ ਸਾਲ ਕਵਰ ਕੀਤਾ, ਤਾਂ ਭਾਸ਼ਾ ਵਿਭਾਗ ਦੀ ਇੱਕ ਫਲਾਇੰਗ ਟੀਮ ਜਾਂਦੀ ਹੁੰਦੀ ਸੀ ਕਿ ਪੰਜਾਬੀ ਭਾਸ਼ਾ ਦਾ ਜਿਹੜਾ ਪੰਜਾਬੀ ਦਾ ਕੰਮ ਕੀ ਦਫ਼ਤਰਾਂ ਦੇ ਵਿੱਚ ਕਿੰਨਾ ਹੋ ਰਿਹਾ, ਕਿਵੇਂ ਹੋ ਰਿਹਾ। ਤਾਂ ਸ਼ਾਮ ਤੱਕ ਇੱਕ ਤਹਿਲਕਾ ਮੱਚਦਾ ਸੀ ਕਿ ਇੰਨੇ ਅਧਿਕਾਰੀ, ਇੰਨੇ ਕਰਮਚਾਰੀ ਅਸੀਂ ਇਸ ਮਾਮਲੇ ਦੇ ਵਿੱਚ ਘੇਰ ਲੈਣੇ, ਫੜ ਲੈਣੇ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਇੱਕ ਚਰਚਾ ਹੁੰਦੀ ਸੀ ਖਾਸ ਕਰਕੇ ਪੰਜਾਬ ਦੇ ਪ੍ਰਸ਼ਾਸਕੀ ਪੱਧਰ ਦੇ ਅਮਲੇ ਦੇ ਵਿੱਚ, ਪਰੰਤੂ ਉਹ ਗੱਲਾਂ ਹੁਣ ਲੱਗਦਾ ਹੈ ਕਿ ਹੁਣ ਬਹੁਤ ਪਿੱਛੇ ਰਹਿ ਗਈਆਂ ਨੇ ਜਾਂ ਮੱਧਮ ਪੈ ਗਈਆਂ ਨੇ। ਜੀ ਡਾਕਟਰ ਸਾਹਿਬ।
ਹਾਂ। ਭਿੰਡਰ ਸਾਹਿਬ, ਬਾਕਾਇਦਾ ਤੌਰ ਤੇ ਜ਼ਿਲ੍ਹਾ ਭਾਸ਼ਾ ਅਫਸਰਾਂ ਵੱਲੋਂ ਦਫ਼ਤਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਅਲਰਟ ਕੀਤਾ ਜਾਂਦਾ ਵੀ ਕਿੰਨੇ ਅਧਿਕਾਰੀ ਇਸ ਤਰ੍ਹਾਂ ਕਾਰਜ ਨਹੀਂ ਕਰਦੇ। ਤੇ ਦੂਜਾ, ਰਾਜ ਭਾਸ਼ਾ ਐਕਟ 2008 ਪੂਰੀ ਤਰ੍ਹਾਂ ਲਾਗੂ ਹੋਇਆ ਹੋਇਆ ਹੈਗਾ, ਉਦੋਂ ਪੂਰੀ ਤਰ੍ਹਾਂ ਲਾਗੂ ਕਰਨ ਦੀ ਜ਼ਰੂਰਤ ਆ। ਉਹਦੇ ਵਿੱਚ ਬਾਕਾਇਦਾ ਤੌਰ ਤੇ ਉਪਬੰਧ ਹੈ, ਜਿਹੜਾ ਕੋਈ ਅਧਿਕਾਰੀ ਪੰਜਾਬੀ ਦੇ ਵਿੱਚ ਨਹੀਂ ਕੰਮ ਕਰਦਾ, ਉਹਦੀ ਧਾਰਾ ਦੇ ਮੁਤਾਬਕ ਉਸ ਅਧਿਕਾਰੀ ਦੇ ਖਿਲਾਫ ਪਨਿਸ਼ਮੈਂਟ ਐਂਡ ਅਪੀਲ ਰੂਲ ਦੇ ਤਹਿਤ ਕਾਰਵਾਈ ਆਰੰਭੀ ਜਾ ਸਕਦੀ ਹੈ। ਉਹ ਵੀ ਭਾਸ਼ਾ ਵਿਭਾਗ ਦੇ ਡਾਇਰੈਕਟਰ ਦੀ ਸਿਫਾਰਸ਼ ਦੇ ਮੁਤਾਬਕ ਪਨਿਸ਼ਮੈਂਟ ਐਂਡ ਅਪੀਲ ਰੂਲ ਦੇ ਤਹਿਤ ਉਸ ਦੇ ਖਿਲਾਫ ਜੋ ਸਜ਼ਾ ਕੀਤੀ ਜਾਵੇ ਤਾਂ ਇੱਕ ਅਧਿਕਾਰੀ ਜਾਂ ਕੋਈ ਕਰਮਚਾਰੀ ਦੇ ਕੈਰੀਅਰ ਦੇ ਉੱਪਰ ਬਹੁਤ ਵੱਡਾ ਉਹ ਹੁੰਦਾ। ਜੇਕਰ ਸਰਕਾਰ ਚਾਹਵੇ ਜਾਂ ਡਿਪਾਰਟਮੈਂਟ ਚਾਹੇ ਤਾਂ ਇਸ ਨੂੰ ਲਾਗੂ ਪੂਰੀ ਤਰ੍ਹਾਂ ਕਰਾਉਣਾ ਜਿਹਦੀ ਕਿ ਜ਼ਿੰਮੇਵਾਰੀ ਭਾਸ਼ਾ ਵਿਭਾਗ ਦੀ ਹੈ ਤੇ ਭਾਸ਼ਾ ਵਿਭਾਗ ਵੱਲੋਂ ਇਹ ਕੀਤਾ ਜਾਣਾ ਹੈ।
ਹੂੰ
ਇਹ ਵੀ ਹੈ ਕਿ ਉਸ ਐਕਟ ਦੇ ਵਿੱਚ ਜ਼ਿਲ੍ਹਾ ਪੱਧਰੀ ਕਮੇਟੀਆਂ ਅਤੇ ਰਾਜ ਪੱਧਰੀ ਕਮੇਟੀਆਂ ਵੀ ਬਣਾਈਆਂ ਬਣਾਉਣ ਦਾ ਉਪਬੰਧ ਹੈ, ਉਹ ਕਮੇਟੀਆਂ ਬਾਕਾਇਦਾ ਤੌਰ ਤੇ ਰਿਵਿਊ ਕਰਨਗੀਆਂ। ਤੇ ਰਾਜ ਪੱਧਰੀ ਕਮੇਟੀ ਇਹ ਤਾਂ ਮੇਰਾ ਖਿਆਲ ਨਹੀਂ ਵੀ ਜਦੋਂ ਦਾ ਇਹ ਐਕਟ ਬਣਿਆ ਕੋਈ ਬਣੀ ਹੈ ਜਾਂ ਉਹਦੀ ਮੀਟਿੰਗ ਕੋਈ ਹੋਈ ਹੈ, ਪਰੰਤੂ ਜ਼ਿਲ੍ਹਾ ਪੱਧਰੀ ਕਮੇਟੀਆਂ ਜ਼ਰੂਰ ਬਣਦੀਆਂ ਰਹੀਆਂ ਨੇ। ਉਹ ਵੀ ਹੁਣ ਇਸ ਸਥਿਤੀ ਦੇ ਵਿੱਚ ਕੋਈ ਉਹਨਾਂ ਦਾ ਕੋਈ ਵਜੂਦ ਨਹੀਂ ਸਾਹਮਣੇ ਆ ਰਿਹਾ ਤੇ ਇਸ ਦੇ ਲਈ ਜ਼ਰੂਰਤ ਹੈ ਤਾਂ ਜੋ ਅਧਿਕਾਰੀਆਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਭਾਵਨਾ ਜਾਵੇ ਕਿ ਮਾਤ ਭਾਸ਼ਾ ਪੰਜਾਬੀ ਦੇ ਵਿੱਚ ਕੰਮ ਕਰਨਾ, ਕਿਉਂਕਿ ਪੰਜਾਬੀ ਸਾਡੀ ਮਾਤ ਭਾਸ਼ਾ, ਹਰ ਪੱਧਰ ਦੇ ਉੱਪਰ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ।
ਹੂੰ
ਰਾਜ ਭਾਸ਼ਾ ਐਕਟ ਦੇ ਮੁਤਾਬਕ ਤਾਂ ਅਦਾਲਤਾਂ ਦੇ ਵਿੱਚ ਵੀ ਪੰਜਾਬੀ ਨੂੰ ਲਾਗੂ ਕੀਤਾ ਗਿਆ ਤੇ ਉਹ ਕਰਨਾ ਬਣਦਾ।
ਹੂੰ ਹੂੰ
ਇਸ ਦੇ ਲਈ ਯਤਨ ਕਰਨ ਦੀ ਜ਼ਰੂਰਤ ਹੈ ਸਾਰੀਆਂ ਸ਼ਕਤੀਆਂ ਨੂੰ।
ਬਿਲਕੁਲ ਬਿਲਕੁਲ। ਖੈਰ, ਸਰਕਾਰ ਵੱਲੋਂ ਆਉਂਦੇ ਅੰਗਰੇਜ਼ੀ ਦੇ ਪ੍ਰੈਸ ਨੋਟ ਨੂੰ ਰੋਕਣਾ ਤੇ ਦੁਕਾਨਾਂ ਤੇ ਦਫ਼ਤਰਾਂ ਦੇ ਜਿਹੜੇ ਬੋਰਡ ਨੇ ਉੱਪਰ ਉਹਦਾ ਵੱਡਾ ਹਿੱਸਾ ਪੰਜਾਬੀ ਦੇ ਵਿੱਚ ਕਰਨਾ, ਇਹ ਭਾਸ਼ਾ ਵਿਭਾਗ ਦੀ ਇੰਨੀ ਦਿਨੀ ਵੱਡੇ ਪੱਧਰ ਉੱਤੇ ਜ਼ਿੰਮੇਵਾਰੀ ਹੈ। ਖੈਰ, ਕਾਮਨਾ ਵੀ ਕਰਦੇ ਹਾਂ ਕਿ ਜਿਵੇਂ ਕਦੇ Chandrashekhar, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਜਾਂ ਕਹਿ ਲਈਏ ਕਿ ਮਰਹੂਮ ਪ੍ਰਧਾਨ ਮੰਤਰੀ Chandrashekhar ਨੇ ਇੱਕ ਮਾਣ ਕੀਤਾ, ਇੱਕ ਸੰਦੇਸ਼ ਭੇਜਿਆ ਪੰਜਾਬੀਆਂ ਨੂੰ, ਪੰਜਾਬੀ ਦੇ ਵਿਕਾਸ ਦੀ ਉਹਨਾਂ ਨੇ ਗੱਲ ਕੀਤੀ, ਭਾਸ਼ਾ ਵਿਭਾਗ ਦੀ ਤਾਰੀਫ ਕੀਤੀ, ਅਜਿਹੀ ਤਰ੍ਹਾਂ ਦਾ ਸੰਦੇਸ਼ ਮੌਜੂਦਾ ਪ੍ਰਧਾਨ ਮੰਤਰੀਆਂ ਦੇ ਮਾਹੌਲ ਦੇ ਵਿੱਚੋਂ ਵੀ ਉਹ ਉੱਠ ਕੇ ਭਾਸ਼ਾ ਵਿਭਾਗ ਜਾਂ ਪੰਜਾਬੀਆਂ ਵੱਲ ਤੁਰੇ ਤਾਂ ਇੱਕ ਹੋਰ ਮਾਣ ਵਾਲੀ ਗੱਲ ਬਣਦੀ। ਖੈਰ ਡਾਕਟਰ ਸਾਹਿਬ, ਕਈ ਮਾਮਲੇ ਆਪਾਂ ਦੇਖਦੇ ਹਾਂ ਕਿ ਇੰਨੀ ਦਿਨੀ ਕਾਫੀ ਅੜੇ ਹੋਏ ਨੇ ਪੰਜਾਬੀ ਨੂੰ ਲੈ ਕੇ, ਜਿਵੇਂ ਜ਼ਿਕਰ ਕੀਤਾ ਹੈ ਕਿ ਦੁਕਾਨਾਂ ਦੇ, ਦਫ਼ਤਰਾਂ ਦੇ ਜਿਹੜੇ ਵੱਡ ਆਕਾਰੀ ਜਿਹੜੇ ਬੋਰਡ ਨੇ ਉਹਦਾ ਵੱਡਾ ਹਿੱਸਾ ਉਹ ਪੰਜਾਬੀ ਦੇ ਵਿੱਚ ਹੋਵੇ ਤੇ ਹੋਰ ਬਹੁਤ ਕੁਛ। ਕਿਵੇਂ ਦੇਖਦੇ ਹਾਂ, ਇਹ ਅਮਲ ਉੱਠਿਆ ਜ਼ਰੂਰ ਸੀਗਾ ਪਰ ਠੰਡਾ ਪੈਂਦਾ ਵਿਖਾਈ ਦੇ ਰਿਹਾ।
ਭਿੰਡਰ ਸਾਹਿਬ ਦੇਖੋ, ਕੋਈ ਵੀ ਚੀਜ਼ ਅਜਿਹੀ ਨਹੀਂ ਹੈ, ਜੇ ਚਾਹਵੇ, ਜੇ ਇੱਛਾ ਸ਼ਕਤੀ ਹੋਵੇ, ਬਲਵਾਨ ਸ਼ਕਤੀ, ਇੱਛਾ ਸ਼ਕਤੀ ਹੋਵੇ ਸਰਕਾਰ ਦੀ, ਤਾਂ ਸਭ ਕੁਝ ਹੋ ਸਕਦਾ। ਜਿਵੇਂ ਆਪਾਂ ਦੱਸਿਆ ਵੀ 1991 ਦੇ ਵਿੱਚ ਉਦੋਂ ਗਵਰਨਰ ਸਾਹਿਬ ਨੇ ਤੇ ਬਾਕਾਇਦਾ ਕੇਂਦਰੀ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਦੇਸ਼ ਕੀਤੇ ਕਿ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪੂਰਾ ਸਤਿਕਾਰ ਦਿੱਤਾ ਜਾਵੇ। ਉਹਨਾਂ ਨੇ ਬਾਕਾਇਦਾ ਤੌਰ ਤੇ ਭਾਸ਼ਾ ਵਿਭਾਗ ਲਈ ਫੰਡ ਵੀ ਦਿੱਤੇ ਸਨ, ਸਭ ਕੁਝ ਕੀਤਾ। ਪਰੰਤੂ ਹੁਣ ਵੀ ਹੈ, ਜਦੋਂ ਕਿ ਪਿਛਲੇ 2-3 ਸਾਲ ਪਹਿਲਾਂ ਪੰਜਾਬ ਸਰਕਾਰ ਨੇ ਵੀ ਇਹ ਐਲਾਨ ਕੀਤਾ ਸੀ ਕਿ ਜਿਹੜੇ ਦੁਕਾਨਾਂ ਦੇ ਸਾਈਨ ਬੋਰਡ ਨੇ ਸਭ ਪੰਜਾਬੀ ਦੇ ਵਿੱਚ ਕੀਤੇ ਜਾਣ ਅਤੇ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ, ਸਾਰਾ ਪੱਤਰ ਵਿਵਹਾਰ ਪੰਜਾਬੀ ਦੇ ਵਿੱਚ ਹੋਣਾ ਚਾਹੀਦਾ। ਫਿਰ ਉਹਦੀ ਡੇਟ ਵੱਧ ਗਈ, ਫਿਰ ਹੋਰ ਅੱਗੇ ਵੱਧ ਗਈ, ਫਿਰ ਉਹ ਹੋਰ ਅੱਗੇ ਵੱਧ ਗਈ। ਪਰੰਤੂ ਗੱਲ ਇਹ ਹੈ ਨਾ ਭਿੰਡਰ ਸਾਹਿਬ, ਬੇਸ਼ੱਕ ਸਰਕਾਰਾਂ ਕਹਿ ਦਿੰਦੀਆਂ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਇਹਦੇ ਬਾਰੇ ਕਿੰਨੇ ਕੁ ਸੁਹਿਰਦ ਨੇਗੇ, ਇਹ ਹੋ ਸਕਦਾ ਵੀ ਉਹ ਇਕੱਲੇ ਹੋਣ, ਪਰੰਤੂ ਜਿਹੜੀ ਉਹਨਾਂ ਦੀ ਥੱਲੜੀ ਬਿਊਰੋਕ੍ਰੇਸੀ ਹੈ ਜਾਂ ਅਫਸਰਸ਼ਾਹੀ ਹੈ ਜਾਂ ਉਹਨਾਂ ਦੇ ਦਫ਼ਤਰ ਦਾ ਅਮਲਾ ਹੈ, ਉਹ ਉਸੇ ਦਿਨ ਹੀ ਡਿਰੇਲ ਕਰ ਦਿੰਦਾ। ਕਈ ਵਾਰ ਇਹ ਹੁੰਦਾ ਵੀ ਬਿਆਨ ਆਉਂਦਾ ਵੀ ਪੰਜਾਬੀ ਹਰ ਪੱਧਰ ਤੇ ਲਾਗੂ ਹੋਊਗੀ, ਉਦੋਂ ਹੀ ਮਾਨਯੋਗ ਮੁੱਖ ਮੰਤਰੀ ਦੇ ਦਫ਼ਤਰ ਜਾਂ ਚੀਫ ਸੈਕਟਰੀ ਦੇ ਦਫ਼ਤਰ ਚੋਂ ਅੰਗਰੇਜ਼ੀ ਦੇ ਵਿੱਚ ਚਿੱਠੀ ਜਾਰੀ ਹੋ ਜਾਂਦੀ ਹੈ। ਹੁਣ ਇਹ ਵੀ ਸਾਡੇ ਡਾਇਰੈਕਟਰ ਸਾਹਿਬ ਨੇ 2-3 ਵਾਰ ਚੀਫ ਸੈਕਟਰੀ ਨੂੰ ਚਿੱਠੀਆਂ ਭੇਜ ਕੇ ਇਸ ਅਮਲ ਦੇ ਵਿੱਚ ਆਪਣੀ ਕੁਝ ਪਹਿਲ ਕਦਮੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਹੀ ਚਿੱਠੀਆਂ ਜਾਰੀ ਹੋਣੀ ਚਾਹੀਦੀਆਂ ਨੇ।
ਹੂੰ
ਪਰੰਤੂ ਇਹ ਹਾਲਾਂ ਵੀ ਓਨਾ ਕਾਫੀ ਨਹੀਂ ਜਦ ਤੱਕ ਕਿ ਸਰਕਾਰ ਇਸ ਪ੍ਰਤੀ ਜਿਹੜੀ ਸਾਡੀ ਪੋਲੀਟੀਕਲ ਸਰਕਾਰ ਹੈ, ਸਾਡੇ ਮੁੱਖ ਮੰਤਰੀ ਨੇ, ਮੰਤਰੀ ਸਾਹਿਬ ਨੇ, ਉਹ ਪੂਰੀ ਇਹਦੇ ਨਾਲ ਮੁਸਤੈਦੀ ਦੇ ਨਾਲ, ਪੂਰੇ ਜ਼ੋਰ ਦੇ ਨਾਲ ਇਸ ਕੰਮ ਨੂੰ ਇੱਕ ਮੁਹਿੰਮ ਦੇ ਤੌਰ ਤੇ ਨਹੀਂ ਚਲਾਉਂਦੇ, ਓਨਾ ਚਿਰ ਤੱਕ ਇਹ ਅਫਸਰਸ਼ਾਹੀ ਨਹੀਂ ਇਸ ਤਰ੍ਹਾਂ ਦੀ ਇਸ ਅਮਲ ਨੂੰ ਸਿਰੇ ਨਹੀਂ ਚੜ੍ਹਨ ਦਿੰਦੀ। ਉਹ ਫੇਰ ਲੂਣਾ ਕੱਢ ਲੈਂਦੇ ਨੇ ਤੇ ਫੇਰ ਉਸ ਤਰ੍ਹਾਂ ਚੱਲ ਪੈਂਦਾ ਤੇ ਉਹਦਾ ਪ੍ਰਭਾਵ ਜਿਹੜਾ ਬਣਿਆ ਹੁੰਦਾ ਉਹ ਪ੍ਰਭਾਵ ਫੇਰ ਥੱਲੇ ਚਲਿਆ ਜਾਂਦਾ ਤੇ ਲੋਕਾਂ ਨੂੰ ਜਿਹੜਾ ਵਿਰੋਧੀਆਂ ਨੂੰ ਕਹਿਣ ਨੂੰ ਮੌਕਾ ਮਿਲ ਜਾਂਦਾ ਵੀ ਕਿੱਥੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਪੰਜਾਬੀ ਲਾਗੂ ਕਰਤੀ, ਅਸੀਂ ਸਾਰਾ ਕੁਝ ਕਰ ਰਹੇ ਹਾਂ, ਆਹ ਲਓ ਚਿੱਠੀ ਤਾਂ ਉਹਨਾਂ ਦੀ ਨਿਕਲੀ ਹੋਈ ਹੈ।
ਹੂੰ ਹੂੰ ਹੂੰ
ਉਹਦੇ ਨਾਲ ਸਾਰਾ ਉਹ ਇੱਕ ਸਥਿਤੀ ਬਿਲਕੁਲ ਫੇਰ ਜਿਹੜੀ ਉੱਪਰ ਗਈ ਹੋਈ ਹੈ ਉਹ ਥੱਲੇ ਆ ਜਾਂਦੀ ਜੀ।
ਹੂੰ ਖੈਰ ਡਾਕਟਰ ਸਾਹਿਬ, ਇੱਕ ਕਿਵੇਂ ਵੱਖਰੀ ਜਿਹੀ ਗੱਲ ਹੈ ਕਿ ਪੰਜਾਬੀਆਂ ਨੇ ਦੇਸ਼ ਦੀ ਹਕੂਮਤ ਤੋਂ ਕਦੇ ਲੜ ਭਿੜ ਕੇ ਪੰਜਾਬ ਲਿਆ। ਪੰਜਾਬੀ ਦੇ ਵਜੂਦ ਨੂੰ ਕਾਇਮ ਰੱਖਣ ਲਈ, ਸਦਾ ਚਿਰ ਕਾਇਮ ਰੱਖਣ ਲਈ ਇੱਕ ਉਹਨਾਂ ਦਾ ਅਹਿਦ ਸੀਗਾ। ਆਖਰ ਉਹ ਪੰਜਾਬ ਮਿਲ ਗਿਆ ਤੇ ਹੁਣ ਪੰਜਾਬ ਪੰਜਾਬੀ ਲਈ ਲੜਾਈ ਕਰ ਰਿਹਾ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਮੁੱਖ ਸੰਪਾਦਕ ਤੇ ਵੱਡੇ ਚਿੰਤਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E mission Punjabi.